ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੈ ਕਿ ਤੁਹਾਡਾ ਜਿਹੜਾ ਐਗਜ਼ਾਮ ਦੀ ਪੀਜੀਟੀ ਚੰਡੀਗੜ੍ਹ ਦੇ ਜਿਹੜੇ ਪੋਸਟਾਂ ਨੇਗੀਆਂ, ਉਹਨਾਂ ਦੀ ਐਗਜ਼ਾਮ ਦੀ ਡੇਟ ਅਨਾਉਂਸ ਕਰ ਦਿੱਤੀ ਗਈ ਆ। ਤੁਹਾਡਾ ਜਿਹੜਾ ਪੇਪਰ ਹੈ ਉਹ 10 ਫਰਵਰੀ ਤੇ 11 ਫਰਵਰੀ ਨੂੰ ਲਿਆ ਜਾਏਗਾ। 10 ਫਰਵਰੀ ਨੂੰ ਤੁਹਾਡਾ ਪੇਪਰ 1 ਹੋਏਗਾ, ਮਤਲਬ ਪਾਰਟ A ਹੋਏਗਾ, ਜਿਹਦੀ ਟਾਈਮਿੰਗ 10 ਵਜੇ ਆ, 10 ਵਜੇ ਤੋਂ 10:50 ਤੱਕ ਹੈ। ਔਰ ਜਿਹੜਾ ਤੁਹਾਡਾ ਸਬਜੈਕਟ ਦਾ, ਜਿਹੜਾ ਸਪੈਸੀਫਿਕ ਸਬਜੈਕਟ ਨਾਲ ਰਿਲੇਟਡ ਪੰਜਾਬੀ ਦਾ ਪੇਪਰ ਹੋਏਗਾ, ਉਹ ਤੁਹਾਡਾ ਜਿਹੜਾ ਕੀ ਆ 11 ਤਰੀਕ ਨੂੰ ਲਿਆ ਜਾਏਗਾ 2:30 ਵਜੇ, ਠੀਕ ਹੈ। ਤਾਂ ਇਹ ਸਾਰਿਆਂ ਨੂੰ ਮੈਂ ਵੀਡੀਓ ਵੀ ਬਣਾ ਦਿੱਤੀ ਹੈ ਕਿ ਤੁਸੀਂ ਉਹ ਦੇਖ ਸਕਦੇ ਹੋਗੇ। ਉਸ ਦੇ ਸੰਬੰਧ ਦੇ ਵਿੱਚ ਆਪਾਂ ਆਪਣੀ ਜਿਹੜੀ ਕਿ ਸੀਰੀਜ਼ ਨੂੰ ਕੰਟੀਨਿਊ ਕਰਦੇ ਆਪਾਂ ਆਪਣੀ ਕਲਾਸਿਸ ਨੂੰ ਸਟਾਰਟ ਕਰ ਰਹੇ ਹਾਂਗੇ। ਤਾਂ ਉਹਦੇ ਵਿੱਚ ਉਹ ਤੁਹਾਨੂੰ ਜਿਹੜਾ ਫਰਸਟ ਪਹਿਲਾ ਭਾਗ ਸੀਗਾ, ਆਪਾਂ ਫਰਸਟ ਭਾਗ ਦੇ ਅਕੋਰਡਿੰਗ ਹੀ ਜਿਹੜਾ ਸਿਲੇਬਸ ਕਰਾਂਗੇ YouTube ਦੇ ਉੱਪਰ। ਤੇ ਇਹਦੇ ਵਿੱਚ ਜਿਹੜੇ ਕੀ ਨੇ ਆਪਾਂ ਕੱਲ ਉਸ ਦਿਨ ਜਿਹੜੇ ਕੀ ਆ ਮਤਲਬ ਕਿ ਡਿਸਕਸ ਕੀਤਾ ਸੀਗਾ ਵੀ ਕਿਵੇਂ ਸਾਡੇ ਕੋਲ ਜਿਹੜੇ ਪੰਜਾਬੀ ਭਾਸ਼ਾ ਦੀ ਅਸਲ ਮਾਇਨੇ ਦੇ ਵਿੱਚ ਕਿਵੇਂ ਅਲੱਗ-ਅਲੱਗ ਵਿਦਵਾਨ ਜਿਹੜੇ ਆਪਣੇ ਮਤ ਅਨੁਸਾਰ ਜਿਹੜੇ ਕੀ ਨੇ ਭਾਸ਼ਾ ਦੀ ਵਿਆਖਿਆ ਕਰਦੇ ਨੇਗੇ। ਤਾਂ ਉਹਦੇ ਸੰਬੰਧ ਦੇ ਵਿੱਚ ਜਿਹੜੀ ਕਿ ਪੰਜਾਬੀ ਭਾਸ਼ਾ ਦੀ ਉਤਪਤੀ ਤੇ ਜਿਹੜਾ ਵਿਕਾਸ ਦੇ ਪੜਾਅ ਨੇਗੀ ਆ, ਕਿਵੇਂ ਪੰਜਾਬੀ ਭਾਸ਼ਾ ਜਿਹੜੀ ਕੀ ਪੈਦਾ ਹੋਈ, ਕਿੱਥੋਂ ਉਹਦਾ ਵਿਕਾਸ ਹੋਇਆ, ਕਿਹੜੇ-ਕਿਹੜੇ ਚਰਨਾਂ ਦੇ ਵਿੱਚੋਂ ਨਿਕਲ ਕੇ ਆਈ ਹੈਗੀ ਉਹ, ਠੀਕ ਹੈ। ਜੇ ਅਸੀਂ ਪੰਜਾਬੀ ਭਾਸ਼ਾ ਦੇ ਪਹਿਲਾਂ ਸਭ ਤੋਂ ਪਹਿਲਾਂ ਵੀ ਬਣੀ ਕਿੱਥੋਂ ਆ, ਜਨਮ ਕਿੱਥੋਂ ਹੋਇਆ, ਜਿਹਦੇ ਨਾਮਕਰਨ ਦੀ ਗੱਲ ਕਰੀਏ ਤਾਂ ਅਸਲ ਮਾਇਨੇ ਦੇ ਵਿੱਚ ਸਾਡੇ ਕੋਲ ਕੀ ਹੈਗਾ, ਪੰਜਾਬੀ ਭਾਸ਼ਾ ਦਾ ਸਭ ਤੋਂ ਪੁਰਾਣਾ ਨਾਮ ਕੀ ਸੀਗਾ? ਸਪਤ ਸਿੰਧੂ ਸੀਗਾ। ਤਾਂ ਇਹ ਤੁਸੀਂ ਯਾਦ ਰੱਖਣਾ ਵੀ ਸਭ ਤੋਂ ਪੁਰਾਣਾ ਨਾਮ ਕੀ ਸੀਗਾ? ਸਪਤ ਸਿੰਧੂ ਸੀਗਾ। ਇਹ ਜਾਣਕਾਰੀ ਹੈ ਜਿਹੜੀ ਇਨਫੋਰਮੇਸ਼ਨ ਹੈ ਕਿੱਥੋਂ ਮਿਲਦੀ ਹੈ? ਆਰਿਆ ਦਾ ਜਿਹੜਾ ਪ੍ਰਾਚੀਨ ਗ੍ਰੰਥ ਹੈ ਰਿਗਵੇਦ, ਰਿਗਵੇਦ ਦੇ ਵਿੱਚ ਸਾਨੂੰ ਕੀ ਪਤਾ ਲੱਗ ਰਿਹਾ ਵੀ ਜਿਹੜਾ ਕੀ ਹੈ ਸਪਤ ਸਿੰਧੂ ਜਿਹੜਾ ਕੀ ਹੈ ਪੰਜਾਬੀ ਦਾ ਪੁਰਾਣਾ ਨਾਮ ਹੁੰਦਾ ਸੀਗਾ, ਠੀਕ ਹੈ। ਤਾਂ ਇਹ ਕੀ ਹੋ ਸਕਦਾ ਹੈਗਾ ਵੀ ਸਪਤ ਸਿੰਧੂ ਤੋਂ ਅਸਲ ਮਾਇਨੇ ਵਿੱਚ ਕੀ ਭਾਵ ਸੀ? ਸੱਤ ਦਰਿਆਵਾਂ ਦੀ ਧਰਤੀ। ਸੱਤ ਦਰਿਆ ਕਿਹੜੇ-ਕਿਹੜੇ ਸੀਗੇ ਹੁਣ ਉਹ ਸਾਨੂੰ ਪਤਾ ਹੋਣੇ ਚਾਹੀਦੇ ਨੇ, ਸਿੰਧ, ਜਿਹਲਮ, ਚਨਾਬ, ਰਾਵੀ, ਸਤਲੁਜ, ਬਿਆਸ ਤੇ ਸਰਸਵਤੀ। ਇਹ ਜਿਹੜੇ ਕੀ ਸੀਗੇ ਸੱਤ ਦਰਿਆ ਸੀਗੇ। ਇਹਨਾਂ ਸੱਤ ਦਰਿਆਵਾਂ ਦੇ ਮਿਲਣ ਕਰਕੇ ਹੀ ਕੀ ਕਿਹਾ ਜਾਂਦਾ ਸੀਗਾ, ਪੰਜਾਬ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀਗਾ, ਕਿਉਂਕਿ ਇੱਥੇ ਸੱਤ ਦਰਿਆ ਪਾਏ ਜਾਂਦੇ ਸੀ। ਇਹ ਇਨਫੋਰਮੇਸ਼ਨ ਕਿੱਥੋਂ ਮਿਲ ਰਹੀ ਹੈ? ਰਿਗਵੇਦ ਦੇ ਵਿੱਚੋਂ ਮਿਲ ਰਹੀ ਆ। ਹੁਣ ਅਸਲ ਮਾਇਨੇ ਦੇ ਵਿੱਚ ਜੇ ਅਸੀਂ ਗੱਲ ਕਰੀਏ ਵੀ ਜਿਹੜਾ ਕੀ ਪੁਰਾਣ ਤੇ ਮਹਾਕਾਵਾਂ ਦੇ ਵਿੱਚੋਂ ਕੀ ਆ, ਜਿਹੜੇ ਪੁਰਾਣ ਤੇ ਮਹਾਕਾਵ ਨੇ ਇਹਦੇ ਵਿੱਚੋਂ ਨਾ ਸਾਨੂੰ ਮਤਲਬ ਭਰਤ ਵਰਸ਼ ਜਿਹੜਾ ਨਾਮ ਉੱਭਰ ਕੇ ਸਾਹਮਣੇ ਆਉਂਦਾਗਾ। ਤਾਂ ਭਰਤ ਇੱਕ ਮਤਲਬ ਜ਼ਿਆਦਾ ਆਪਾਂ ਕਬੀਲਾ ਕਹਿ ਸਕਦੇ ਜਾਂ ਇੱਕ ਰਾਜਾ ਸੀਗਾ, ਠੀਕ ਹੈ। ਤਾਂ ਭਰਤ ਇੱਕ ਜਿਹੜਾ ਦੁਸ਼ਯੰਤ ਰਾਜੇ ਦਾ ਪੁੱਤਰ ਸੀਗਾ, ਤਾਂ ਉਹਦੇ ਵਿੱਚ ਜਿਹੜਾ ਕਿ ਭਰਤ ਨਾਮ ਦਾ ਸਾਡੇ ਕੋਲ ਉੱਭਰ ਕੇ ਆਉਂਦਾਗਾ। ਤਾਂ ਉਹ ਉਸ ਦੀ ਜਿਹੜੀ ਕੀ ਆ ਉੱਥੋਂ ਦੇ ਜਿਹੜੇ ਲੋਕ ਸੀਗੇ, ਉੱਥੋਂ ਦੇ ਵਸੇਵਾ ਕਰਦੇ ਸੀਗੇ, ਉਹਨਾਂ ਨੂੰ ਜਿਹੜੀ ਕੀ ਭਰਤ ਦੀ ਸੰਤਾਨ ਕਿਹਾ ਜਾਂਦਾ ਸੀਗਾ। ਤਾਂ ਉੱਥੋਂ ਹੀ ਜਿਹੜੀ ਕੀ ਆ ਭਾਰਤ ਨਾਮ ਜਿਹੜਾ ਕੀ ਉੱਭਰ ਕੇ ਆਉਂਦਾਗਾ, ਠੀਕ ਹੈ। ਅੱਗੋਂ ਇਹ ਮਤਲਬ ਕਿ ਸੂਰਜੀ ਬੰਸੀ ਤੇ ਜਿਹੜੇ ਕੀ ਹੈਗਾ ਚੰਦਰਬੰਸੀ, ਜਿਹੜੇ ਕਿ ਅਲੱਗ-ਅਲੱਗ ਦੋ ਸਾਡੇ ਕੋਲ ਮਿਲਦੇ ਨੇ, ਘਰਾਣੇ ਮਿਲਦੇ ਨੇਗੇ, ਉਹਨਾਂ ਦੀ ਜਿਹੜੀ ਅਲੱਗ ਕਹਾਣੀ ਹੈਗੀ। ਉਸ ਤੋਂ ਬਾਅਦ ਜਿਹੜੇ ਕੀ ਨੇ ਗ੍ਰੀਕ ਯੂਨਾਨੀ ਹੋਏ ਸੀਗੇ, ਤਾਂ ਯੂਨਾਨੀਆਂ ਨੇ ਕੀ ਕਿਹਾ ਸੀਗਾ, ਇਹਨਾਂ ਨੇ ਪਹਿਲੀ ਵਾਰ ਜਿਹੜਾ ਕਿ ਇੰਡੀਆ ਸ਼ਬਦ ਸੀਗਾ ਉਹ ਵਰਤਿਆ ਸੀ। ਉਹ ਇੰਦੋਸ ਤੇ ਜਿਹੜੇ ਇੰਦੋਈ ਸੀਗੇ ਉਹਨਾਂ ਨੂੰ ਲੋਕਾਂ ਨੂੰ ਬੋਲਿਆ ਜਾਂਦਾ ਸੀਗਾ। ਉੱਥੋਂ ਹੀ ਫਿਰ ਜਿਹੜਾ ਕਿ ਇੰਡੀਆ ਸ਼ਬਦ ਪੈ ਗਿਆ ਸੀਗਾ। ਇਹ ਪਹਿਲੀ ਵਾਰ ਯੂਜ਼ ਕਿਹਨਾਂ ਨੇ ਕੀਤਾ ਸੀ? ਗ੍ਰੀਕ ਜਾਂ ਫਿਰ ਯੂਨਾਨੀ ਕਹਿ ਸਕਦੇ ਆਂਗੇ। ਜੇ ਤੁਹਾਨੂੰ ਪੁੱਛ ਲੇਗਾ ਵੀ ਜਿਹੜਾ ਭਰਤ ਸ਼ਬਦ ਆ ਉਹ ਸਾਨੂੰ ਪਹਿਲੀ ਵਾਰ ਕਿੱਥੋਂ ਮਿਲਦਾਗਾ, ਉਹ ਮਿਲਦਾ ਸਾਨੂੰ ਮਹਾਕਾਵ ਤੇ ਪੁਰਾਣਾਂ ਦੇ ਵਿੱਚੋਂ। ਜੇ ਸਾਨੂੰ ਸਪਤ ਸਿੰਧੂ ਪੁੱਛ ਲੇ ਤਾਂ ਰਿਗਵੇਦ ਦੇ ਵਿੱਚੋਂ ਮਿਲਦਾ। ਜੇ ਸਾਨੂੰ ਪੁੱਛ ਲੈਣ ਵੀ ਉਹ ਜਿਹੜਾ ਕੀ ਹੈ ਸਾਡੇ ਕੋਲ ਇੰਡੀਆ ਸ਼ਬਦ ਹੈਗਾ, ਉਹ ਗ੍ਰੀਕ ਜਾਂ ਫਿਰ ਯੂਨਾਨੀਆਂ ਤੋਂ ਮਿਲਦਾ। ਉਦੋਂ ਸਾਡੇ ਕੋਲ ਇੱਕ ਸ਼ਬਦ ਹੁੰਦਾ ਸਾਡਾ ਹਿੰਦੁਸਤਾਨ। ਤਾਂ ਹਿੰਦੁਸਤਾਨ ਸ਼ਬਦ ਜਿਹੜਾ ਮੁਸਲਿਮ ਜਿਹੜੇ ਹਿਸਟੋਰੀਕਲ ਸੀਗੇ ਉਹਨਾਂ ਨੇ ਪਹਿਲੀ ਵਾਰ ਜਿਹੜਾ ਕੀ ਹੈ ਹਿੰਦੁਸਤਾਨ ਸ਼ਬਦ ਨੂੰ ਯੂਜ਼ ਕੀਤਾ ਸੀਗਾ। ਤਾਂ ਇਹ ਸਾਨੂੰ ਕੀ ਪਤਾ ਲੱਗ ਗਿਆ ਵੀ ਜਿਹੜੇ ਕੀ ਨੇਗੇ ਅਲੱਗ-ਅਲੱਗ ਸਾਡੇ ਨਾਮ ਨੇ ਜਿਹੜੇ ਕੀ ਨੇ ਪੰਜਾਬੀ ਭਾਸ਼ਾ ਦੇ, ਪੰਜਾਬੀ ਦਾ ਨਾਮਕਰਨ ਕਿਵੇਂ ਉੱਭਰ ਕੇ ਆਉਂਦਾ, ਇਹਦੇ ਬਾਰੇ ਇਨਫੋਰਮੇਸ਼ਨ ਹੋ ਗਈ। ਹੁਣ ਜਿਹੜੇ ਈਰਾਨੀ ਸੀਗੇ ਇਹ ਹਰਫ ਹਿੰਦੂ ਸ਼ਬਦ ਨੂੰ ਕੀ ਕਰਦੇ ਸੀਗੇ, ਮਤਲਬ ਸੱਸੇ ਧੁਨੀ ਨੂੰ ਜਿਹੜੀ ਸਪਤ ਸਿੰਧੂ ਸੀ ਇਹਨੂੰ ਕੀ ਬੋਲਦੇ ਸੀਗੇ, ਸੱਸੇ ਦੀ ਜਗ੍ਹਾ ਤੇ ਕੀ ਬੋਲਦੇ ਸੀਗੇ, ਹਾਹਾ ਸ਼ਬਦ ਦੀ ਯੂਜ਼ ਕਰਦੇ ਸੀਗੇ। ਮਤਲਬ ਸਪਤ ਸਿੰਧੂ ਨੂੰ ਕੀ ਬੋਲਦੇ ਸੀ, ਹਰਫ ਹਿੰਦੂ ਜਿਹੜਾ ਕੀ ਹੈਗਾ ਧੁਨੀ ਦੁਆਰਾ ਉਚਾਰਨ ਕਰਦੇ ਸੀਗੇ, ਠੀਕ ਹੈ। ਉਸ ਤੋਂ ਬਾਅਦ ਜੇ ਵੇਦ ਦੇ ਸਪਤ ਸਿੰਧੂ ਨੂੰ ਔਲਾਦ ਨੂੰ ਕੀ ਕਿਹਾ ਜਾਂਦਾ ਸੀ, ਭਰਤ ਕਿਹਾ ਜਾਂਦਾ ਸੀ। ਆਪਾਂ ਹੁਣੇ ਗੱਲ ਕਰ ਲਏ ਆ ਵੀ ਜਿਹਦੇ ਵਿੱਚ ਯੂਨਾਨੀਆਂ ਨੇ ਸਿੰਧ ਨਦੀ ਨੂੰ ਕੀ ਕਿਹਾ ਸੀਗਾ ਵੀ ਸਿੰਧ ਨਦੀ ਦੇ ਜਿਹੜੇ ਇੱਥੋਂ ਦੇ ਸਿੰਧ ਨਦੀ ਜਦੋਂ ਹੁੰਦੀ ਸੀਗੀ ਇੰਦੋਸ ਸੀਗੇ ਅਤੇ ਇੱਥੋਂ ਦੇ ਜਿਹੜੇ ਵਸਨੀਕ ਸੀ ਉਹਨਾਂ ਨੂੰ ਇੰਦੋਈ ਕਿਹਾ ਜਾਂਦਾ ਸੀ। ਤਾਂ ਇਹ ਬਾਅਦ ਦੇ ਵਿੱਚ ਇਹ ਨਾਮ ਕੀ ਪੈ ਗਿਆ, ਇੰਡੀਆ ਪੈ ਗਿਆ ਸੀਗਾ। ਇੰਡੀਆ ਹੁਣ ਕਿਹਨਾਂ ਨੇ ਕਿਹਾ ਸੀਗਾ, ਯੂਨਾਨੀਆਂ ਨੇ ਜਾਂ ਫਿਰ ਗ੍ਰੀਕ ਨੇ ਕਿਹਾ ਸੀਗਾ, ਠੀਕ ਹੈ। ਇਸ ਤੋਂ ਬਾਅਦ ਕੀ ਸਪਤ ਸਿੰਧੂ ਤੋਂ ਪਿੱਛੋਂ ਜਿਹੜਾ ਭੂਖੰਡ ਸੀਗਾ ਉਹਨੂੰ ਵਿਹੀਕ ਦੇਸ਼ ਜਾਂ ਟੱਕ ਦੇਸ਼, ਮਦਰ ਦੇਸ਼ ਜਾਂ ਪੰਚ ਨਦਵੀ ਵੀ ਕਿਹਾ ਗਿਆ ਸੀਗਾ। ਹੋਰ ਵੀ ਇਹਨਾਂ ਨੂੰ ਨਾਵਾਂ ਨਾਲ ਜਾਣਿਆ ਗਿਆ ਸੀ। ਸਭ ਤੋਂ ਪਹਿਲਾ ਨਾਮ ਕੀ ਸਪਤ ਸਿੰਧੂ, ਫਿਰ ਉਦੋਂ ਪਿੱਛੋਂ ਜਿਹੜੇ ਕਿਸੇ ਅਲੱਗ-ਅਲੱਗ ਸਾਨੂੰ ਨਾਮ ਦੇਖਣ ਨੂੰ ਮਿਲੇ ਸੀਗੇ। ਉਦੋਂ ਬਾਅਦ ਮਸਲਨ ਮਦਰ ਦੇ ਵਿੱਚ ਆਰੀਆ ਜਾਤੀ ਦਾ ਇੱਕ ਗੋਤ ਸੀਗਾ ਔਰ ਰਾਜੇ ਦਾ ਪੁੱਤਰ ਦਾ ਨਾਮ ਵੀ ਕੀ ਸੀਗਾ, ਮਤਲਬ ਨਾਮ ਮੰਨਿਆ ਜਾਂਦਾ ਸੀਗਾ ਮਦਰ, ਠੀਕ ਹੈ। ਤਾਂ ਕਿ ਇੰਜੀ ਟੱਕ ਵੀ ਇੱਕ ਜਾਤੀ ਦਾ ਨਾਮ ਸੀ, ਮਤਲਬ ਟੱਕ ਹੋ ਗਿਆ, ਮਦਰ ਹੋ ਗਿਆ, ਇਹ ਉਸ ਸਮੇਂ ਦੀ ਕੀ ਸੀਗੀਆਂ ਜਾਤੀਆਂ ਮੰਨੀਆਂ ਜਾਂਦੀਆਂ ਸੀਗੀਆਂ, ਠੀਕ ਹੈ। ਵਹੀਕ ਹੋ ਗਿਆ ਜਿਹਦਾ ਅਰਥ ਕੀ ਸੀ, ਬਾਹਰਲਾ ਜਾਂ ਬੇਗਾਨਾ, ਆਊਟਡੋਰ। ਇਹ ਸ਼ਾਇਦ ਉੱਥੋਂ ਦੇ ਲੋਕ ਬਾਹਰੋਂ ਹੋਣ ਕਰਕੇ ਵੀ ਕੀ ਉਹਨਾਂ ਦਾ ਨਾਮ ਪੈ ਗਿਆ ਸੀ। ਅਸਲ ਮਾਇਨੇ ਦੇ ਵਿੱਚ ਜਦੋਂ ਅਸੀਂ ਵੈਦਿਕ ਪੀਰੀਅਡ ਨੂੰ ਦੇਖਦੇ ਆ ਨਾ, ਤਾਂ ਵੈਦਿਕ ਪੀਰੀਅਡ ਜਿਹੜੀ ਸ਼ੁਰੂਆਤ ਹੈਗੀ, ਮਤਲਬ ਸਟਾਰਟਿੰਗ ਵਾਲਾ ਵੈਦਿਕ ਪੀਰੀਅਡ ਹੈਗਾ, ਤਾਂ ਉੱਥੋਂ ਲੋਕ ਜਿਹੜੇ ਆਰੀਅਨਸ ਲੋਕ ਸੀਗੇ ਤਾਂ ਇੱਥੇ ਸਾਡੇ ਮਤਲਬ ਕਿ ਸਿੰਧੂ ਨਦੀ ਤੋਂ ਆ ਕੇ ਜਿਹੜਾ ਵਸੇਵਾ ਕਰਦੇ ਸੀਗੇ, ਤਾਂ ਉਹਨਾਂ ਦੇ ਜਿਹੜੇ ਕੀ ਸੀਗੇ ਕਿਹੜੇ ਏਰੀਆ ਨੂੰ ਬਿਲੋਂਗ ਕਰਦੇ ਸੀ, ਉਹ ਆ ਕੇ ਇੰਡੀਆ ਦੇ ਵਿੱਚ ਕੀ ਕਰਦੇ ਸੀਗੇ, ਮਤਲਬ ਆਪਣੇ ਜਿਹੜੇ ਕਬੀਲੇ ਸੀ, ਆਪਣੇ ਰਾਜੇ ਸੀ, ਉਹਨਾਂ ਦਾ ਵਿਸਤਾਰ ਕਰਨਾ ਸਟਾਰਟ ਕਰਤਾ ਸੀਗਾ। ਉਦੋਂ ਬਾਅਦ ਵੈਦਿਕ ਤੇ ਉੱਤਰ ਵੈਦਿਕ ਪੀਰੀਅਡ ਦੇ ਵਿੱਚ ਕੀ ਹੋ ਗਿਆ, ਇਹ ਚੀਜ਼ਾਂ ਹੌਲੀ ਹੌਲੀ ਅੱਗੇ ਵਧਣੀਆਂ ਸਟਾਰਟ ਹੋ ਗਈਆਂ। ਤਾਂ ਉਹ ਜਿਹੜੇ ਕਬੀਲੇ ਆਏ ਸੀਗੇ ਉਹਨਾਂ ਨੇ ਆਪਣੇ ਛੋਟੇ ਛੋਟੇ ਕੀ ਬਣਾ ਲਏ ਸੀਗੇ, ਮਤਲਬ ਕਿ ਸਥਾਨ ਬਣਾ ਲਏ ਸੀਗੇ, ਜਿਨ੍ਹਾਂ ਤੋਂ ਉਹ ਜਾਤੀ ਦੇ ਵਰਗ ਕਹਿ ਸਕਦੇ ਆਪਾਂ, ਕਬੀਲਿਆਂ ਦੇ ਰੂਪ ਦੇ ਵਿੱਚ ਸਾਡੇ ਕੋਲ ਉੱਭਰ ਕੇ ਸਾਹਮਣੇ ਆਉਂਦੇ ਨੇਗੇ, ਠੀਕ ਹੈ। ਤਾਂ ਇਹਨਾਂ ਸਾਰਿਆਂ ਦੇ ਨਾਮਾਂ ਦੇ ਵਿੱਚ ਪੰਚ ਜਾਂ ਪੰਚਨਦ ਵੀ ਕੀ ਹੋਇਆ, ਜ਼ਿਆਦਾ ਪ੍ਰਸਿੱਧੀ ਮਿਲੀ ਆ। ਮਤਲਬ ਕਿ ਸਾਡੇ ਕੋਲ ਜਿਵੇਂ ਅਸੀਂ ਕਹਿ ਸਕਦੇ ਵੀ ਜਿਹੜਾ ਕੀ ਹੈਗਾ ਮਤਲਬ ਸਪਤ ਸਿੰਧੂ ਹੋ ਗਿਆ, ਭਰਤ ਹੋ ਗਿਆ, ਠੀਕ ਹੈ, ਮਤਲਬ ਅਲੱਗ-ਅਲੱਗ ਨਾਮ ਸਾਨੂੰ ਦੇਖਣ ਨੂੰ ਮਿਲਦੇ ਨੇ। ਪਰ ਇਹਨਾਂ ਦੇ ਵਿੱਚੋਂ ਜਿਹੜਾ ਸਪਤ ਸਿੰਧੂ ਸੱਤ ਦਰਿਆਵਾਂ ਦੀ ਧਰਤੀ ਮੰਨੀ ਜਾਂਦੀ ਆ, ਪਰ ਪੰਚਨਦ ਜਿਹੜਾ ਕਿ ਨਾਮ ਪਈ ਫੇਮਸ ਹੋਇਆ। ਜਿਹੜੇ ਦੋ ਦਰਿਆ ਸੀ ਉਹ ਕੀ ਹੋ ਗਏ ਸੀਗੇ, ਮਤਲਬ ਕਾਲ ਪੈਣ ਕਰਕੇ ਜਾਂ ਕੁਦਰਤੀ ਆਫਤ ਆਉਣ ਕਰਕੇ ਉਹ ਜਿਹੜੇ ਕੀ ਸੀਗੇ, ਮਤਲਬ ਕਿ ਡੈਮੇਜ ਹੋ ਗਏ ਸੀਗੇ, ਮਤਲਬ ਕਿ ਨਹੀਂ ਸਾਨੂੰ ਮਿਲੇ ਹੈਗੇ। ਪਰ ਹੁਣ ਕਿੰਨੇ ਰਹਿ ਗਏ ਸੀ? ਦੋ, ਮਤਲਬ ਪੰਜ, ਦੋ ਖਰਾਬ ਹੋ ਗਏ, ਪੰਜ ਰਹਿ ਗਏ ਸੀ ਸੱਤ ਦੇ ਵਿੱਚੋਂ। ਤਾਂ ਇਹਨਾਂ ਕਰਕੇ ਜਿਹੜੇ ਕਿਸੇ ਪੰਜ ਨਦ ਨਾਮ ਜਿਹੜਾ ਕਿ ਜ਼ਿਆਦਾ ਪ੍ਰਸਿੱਧ ਹੈ। ਨਦ ਦਾ ਅਰਥ ਕੀ ਹੁੰਦਾ? ਦਰਿਆ ਹੋ ਗਿਆ, ਠੀਕ ਹੈ। ਰਾਣੀ ਤੇ ਕੁਦਰਤੀ ਮਾਰ ਕਰਕੇ ਕੀ ਹੋ ਗਏ? ਸਿੰਧ ਤੇ ਸਰਸਵਤੀ ਦੋ ਦਰਿਆ ਕੀ ਹੋ ਗਏ ਸੀ? ਕੱਟ ਕਰ ਦਿੱਤੇ ਗਏ ਸੀ। ਬਾਅਦ ਚ ਸਾਡੇ ਕੋਲ ਪੰਜ ਜਿਹੜੇ ਕੀ ਦਰਿਆ ਬਚੇ ਸੀਗੇ। ਪੰਜਾਬ ਜਿਹੜਾ ਕਿ ਨਾਮ ਪੰਜਨਦ ਜਿਹੜਾ ਕੀ ਆ ਉਹਦਾ ਫਾਰਸੀ ਦਾ ਕੀ ਹੋ ਗਿਆ? ਪੰਜਨਦ ਦਾ ਫਾਰਸੀ ਕੀ ਆ? ਤਰਜਮਾ। ਇਹ ਦਾ ਦੇ ਵਿੱਚ ਕੀ ਆ? ਥੋੜਾ ਜਿਹਾ ਹਾਈਫਨ ਪਾ ਲਿਓ, ਮਿਸਟੇਕ ਇਕੱਠਾ ਹੋ ਗਿਆ। ਇਹਦਾ ਤਰਜਮਾ ਆਬ ਫਾਰਸੀ ਵਿੱਚ ਪਾਣੀ ਨੂੰ ਕਹਿੰਦੇ ਨੇ। ਮਤਲਬ ਕੀ ਆ? ਪੰਜ ਆਬ ਕੀ ਹੋ ਗਿਆ? ਪੰਜ ਕੀ ਹੋ ਗਏ? ਦਰਿਆ। ਮਤਲਬ ਕੀ ਹੋ ਗਏ? ਆਬ ਕੀ ਹੋ ਗਏ? ਦਰਿਆ, ਠੀਕ ਹੈ। ਮਤਲਬ ਪੰਜ ਦਰਿਆਵਾਂ ਦੀ ਕੀ ਹੋ ਗਈ? ਧਰਤੀ ਕਿਹਾ ਜਾਂਦਾ ਸੀਗਾ, ਠੀਕ ਹੈ। ਇਸ ਲਈ ਭੂਗੋਲਿਕ ਦ੍ਰਿਸ਼ਟੀ ਤੋਂ ਪੰਜ ਪਲੱਸ ਆਬ, ਪੰਜ ਦਰਿਆਵਾਂ ਦੀ ਧਰਤੀ ਇਸ ਟੁਕੜੇ ਦੇ ਨਾਂ ਨਾਲ ਅਜੋਕੇ ਭਾਰਤ ਦੇ ਉੱਤਰ ਪੱਛਮ ਦੇ ਵਿੱਚ ਸਥਿਤ ਹੈ, ਠੀਕ ਹੈ। ਮੁਗਲ ਕਾਲ ਦੇ ਵਿੱਚ ਇਹ ਨਾਮ ਕੀ ਸੀਗਾ? ਪ੍ਰਚਲਿਤ ਸੀ। ਹੁਣ ਸਾਨੂੰ ਇਹਦੇ ਨਾਮਕਰਨ ਦਾ ਪਤਾ ਲੱਗ ਗਿਆ, ਠੀਕ ਹੈ। ਹੁਣ ਪੰਜਾਬੀ ਦਾ ਨਿਕਾਸ ਕਿਵੇਂ ਹੋਇਆ? ਅਸਲ ਮਾਇਨੇ ਦੇ ਵਿੱਚ ਪੰਜਾਬੀ ਜਿਹੜੀ ਕੀ ਆ ਉੱਭਰ ਕੇ ਕਿਵੇਂ ਸਾਹਮਣੇ ਆਈ, ਤਾਂ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ ਵੀ ਕਿਵੇਂ ਉੱਭਰ ਕੇ ਆਈ ਹੈਗੀ। ਤਾਂ ਇਹਦੇ ਵਿੱਚੋਂ ਪੰਜਾਬੀ ਆਧੁਨਿਕ ਭਾਰਤੀ ਆਰਿਆ ਭਾਸ਼ਾ ਤਾਂ ਆਪਾਂ ਨੂੰ ਪਤਾ ਵੀ ਆਰਿਆ ਜਿਹੜੀ ਕੀ ਆ ਵੈਦਿਕ ਕਾਲ ਦੀ ਜਿਹੜੀ ਕੀ ਆ ਭਾਸ਼ਾ ਮੰਨੀ ਜਾਂਦੀ ਆ, ਤੇ ਆਧੁਨਿਕ ਭਾਰਤੀ ਆਰਿਆ ਭਾਸ਼ਾਵਾਂ ਦੀ ਆਖਰੀ ਜਿਹੜੀ ਕੜੀ ਸੀਗੀ ਅਪਭ੍ਰੰਸ਼ ਸੀਗੀ। ਤਾਂ ਆਪਾਂ ਨੇ ਗੱਲ ਕਰੀ ਸੀ ਵੀ ਜੇ ਸਟਾਰਟਿੰਗ ਮੰਨੀ ਜਾਂਦੀ ਆ ਤਾਂ ਕਿਹੜੀ ਭਾਸ਼ਾ ਤੋਂ ਮੰਨੀ ਜਾਂਦੀ ਆ? ਅਪਭ੍ਰੰਸ਼ ਭਾਸ਼ਾ ਤੋਂ ਮੰਨੀ ਜਾਂਦੀ ਆ, ਜਿਨ੍ਹਾਂ ਨੇ ਪ੍ਰੇਮ ਪ੍ਰਕਾਸ਼ ਨੇ ਵੀ ਕਿਹਾ ਹੈਗਾ ਵੀ ਇਹਨਾਂ ਦੇ ਅਪਭ੍ਰੰਸ਼ ਪਿਆਰਾ ਸਿੰਘ ਪਦਮ ਵੀ ਮੰਨਦੇ ਨੇਗੇ। ਪਰ ਸ਼ੁਰੂ ਸ਼ੁਰੂ ਦੇ ਵਿੱਚ ਕੁਝ ਸ਼ਾਸਤਰੀਆਂ ਨੇ ਇਹ ਖਿਆਲ ਪ੍ਰਗਟ ਕੀਤਾ ਵੀ ਜਿਹੜੀ ਕੀ ਆ ਭਾਰਤ ਦੇ ਵਿੱਚ ਅਪਭ੍ਰੰਸ਼ ਪ੍ਰਚਲਿਤ ਸੀਗੀ, ਮਤਲਬ ਕਿ ਪਰ ਇਹ ਖਿਆਲ ਦਰੁਸਤ ਨਹੀਂ ਹੈ ਵੀ ਠੀਕ ਨਹੀਂ ਹੈ, ਕਿਉਂਕਿ ਬੋਲੀ ਤਾਂ 12 ਕੋਹ ਤੋਂ ਹੀ ਬਦਲ ਜਾਂਦੀ ਹੈ, ਵੀ ਸਿਰਫ ਅਪਭ੍ਰੰਸ਼ ਨੂੰ ਹੀ ਅਸੀਂ ਨਹੀਂ ਮੰਨਾਂਗੇ, ਕਿਉਂਕਿ ਜਦੋਂ ਅਸੀਂ ਬੋਲੀ 12 ਕੋਹ ਤੋਂ ਬਦਲੀ ਜਾਂਦੀ ਹੈ, ਕਹਿਣ ਦਾ ਭਾਵ ਕੀ ਆ ਵੀ 4 ਕੋਸ ਪਰ ਬਾਣੀ ਬਦਲੀ, 8 ਕੋਸ ਪਰ ਬਾਣੀ, ਹਨਾ। ਮਤਲਬ ਕਿ ਅਸੀਂ ਥੋੜੇ ਜਿਹੇ ਟਾਈਮ ਤੱਕ ਕਿਸੇ ਇੱਥੋਂ ਜਾ ਰਹੇ ਹਾਂ, ਅਸੀਂ ਥੋੜਾ ਸੰਗਰੂਰ ਤੋਂ ਬਠਿੰਡਾ ਜਾਵਾਂਗੇ, ਗੰਗਾਨਗਰ ਆ ਜਾਂਦਾ, ਉਹ ਰਾਜਸਥਾਨ ਸਟਾਰਟ ਹੋ ਜਾਊਗਾ, ਉੱਥੇ ਬੋਲੀ ਚੇਂਜ ਹੋ ਜਾਏਗੀ। ਇੱਧਰ ਵਾਲੀ ਸਾਈਡ ਜਾਵਾਂਗੇ, ਰਾਜਪੁਰੇ ਵਾਲੀ ਸਾਈਡ, ਪਟਿਆਲੇ ਵਾਲੀ ਸਾਈਡ ਜਾਵਾਂਗੇ, ਉੱਥੇ ਸਾਨੂੰ ਜਿਹੜੇ ਕਿ ਨੇ ਕਿ ਪੁਆਧੀਏ ਸਟਾਰਟ ਹੋ ਜਾਊਗੀ, ਉੱਧਰ ਵਾਲੀ ਬੋਲੀ ਸਟਾਰਟ ਹੋ ਜਾਊਗੀ। ਤਾਂ ਇਹ ਕਹਿੰਦੇ ਵੀ ਜਿਹੜੇ ਕੀ ਆ ਬੋਲੀ ਤਾਂ 12 ਕੋਹ ਤੋਂ ਬਦਲ ਜਾਂਦੀ ਆ। ਮਤਲਬ 12 ਕੋਹ ਦਾ ਮਤਲਬ ਕੀ ਹੋ ਗਿਆ? 30 ਕਿਲੋਮੀਟਰ ਦੇ ਬਰਾਬਰ ਕੀ ਹੈ, ਜੇ ਅਸੀਂ ਮਤਲਬ ਕਿ 30 ਕਿਲੋਮੀਟਰ ਜਾ ਰਹੇ ਹਾਂ, ਤੁਰ ਕੇ ਜਾ ਰਹੇ ਹਾਂ ਜਾਂ ਰਸਤੇ ਜਾ ਰਹੇ ਹਾਂ, ਤਾਂ ਉੱਥੇ ਜਿਹੜੇ ਕੀ ਨੇ ਸਾਨੂੰ ਬੋਲੀ ਵੀ ਕੀ ਹੋਊਗੀ, ਦੇਖਣ ਨੂੰ ਅਲੱਗ ਤਰੀਕੇ ਨਾਲ ਮਿਲੇਗੀ। ਪਰ ਜਿਹੜੇ ਹਿੰਦੀ ਲੋਕ ਨੇ ਉਹ ਕਹਿੰਦੇ ਵੀ ਇਹਦੇ ਵਿੱਚ 8 ਕੋਹ ਤੋਂ ਜਿਹੜੀ ਕੀ ਹੈਗੀ ਜ਼ਿਕਰ ਕੀਤਾ ਗਿਆ, 4 ਕੋਸ ਪਰ ਬਾਣੀ ਬਦਲੇ, 8 ਕੋਸ ਪਰ ਬਾਣੀ, ਠੀਕ ਹੈ। 20 ਕੋਸ ਪਰ ਪਗੜੀ ਬਦਲੇ, 30 ਕੋਸ ਪਰ ਛਾਨੀ ਛੱਪਰ, ਠੀਕ ਹੈ। ਇਸ ਦਿਸ਼ਾ ਵਿੱਚ ਡਾਕਟਰ ਸੁਨੀਤੀ ਕੁਮਾਰ ਚੈਟਰਜੀ ਤੇ ਜਾਰਜ ਗੀਅਰਸਨ ਬੀਮਸ, ਡਾਕਟਰ ਹਾਰਲੇ, ਡਾਕਟਰ ਹਰਦੇਵ ਬਾਹਰੀ ਤੇ ਡਾਕਟਰ ਉਦੈ ਨਾਰਾਇਣ ਤਿਵਾਰੀ ਹੋ ਗਏ। ਇਹ ਸਾਰੇ ਨੇ ਜਿਹੜਾ ਕੀ ਹੈ ਇਹਨਾਂ ਦੇ ਉੱਪਰ ਕਾਫੀ ਜ਼ਿਆਦਾ ਮਤਲਬ ਕਿ ਨਾਮ ਜਿਹੜੇ ਜ਼ਿਕਰਯੋਗ ਆਉਂਦੇ ਨੇ ਵੀ ਇਹ ਕਿਵੇਂ ਜਿਹੜੇ ਕੀ ਹੈ ਬਾਣੀ ਸਾਡਾ ਅਲੱਗ-ਅਲੱਗ ਤਰੀਕੇ ਨਾਲ ਅਪਭ੍ਰੰਸ਼ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲਦੀ ਆ। ਤਾਂ ਡਾਕਟਰ ਸੁਨੀਤਾ ਕੁਮਾਰ ਚੈਟਰਜੀ ਨੇ ਜਿਹੜੇ ਕਿ 9 ਅਪਭ੍ਰੰਸ਼ਾਂ ਦੀ ਗੱਲ ਕਰੀ ਆ, ਪਰ ਗੀਅਰਸਨ ਨੇ ਆਪਣੇ ਭਾਸ਼ਾਈ ਜਿਹੜਾ ਸਰਵੇਖਣ ਕਰਦਾ, ਉਹ ਕਹਿੰਦੇ 12 ਅਪਭ੍ਰੰਸ਼ ਮੰਨੇ ਨੇਗੇ। ਪਰ ਇਹਨਾਂ ਦੇ ਵਿੱਚ ਸਿਰਫ ਜਿਹੜੇ ਪੰਜ ਪੰਜ ਅਪਭ੍ਰੰਸ਼ ਨੇਗੇ ਜਿਨ੍ਹਾਂ ਬਾਰੇ ਵਿਦਵਾਨਾਂ ਨੇ ਅਲੱਗ-ਅਲੱਗ ਮਤ ਪੇਸ਼ ਕੀਤੇ ਨੇਗੇ। ਉਹਨਾਂ ਚੋਂ ਸ਼ੇਰਸਾਨੀ, ਮਹਾਰਾਸ਼ਟਰੀ, ਮਾਗਧੀ, ਅਰਧਮਾਗਧੀ ਤੇ ਪੈਸਾਚੀ, ਇਹ ਕੀ ਨੇਗੇ ਸਾਡੇ ਕੋਲ ਪੰਜ ਜਿਹੜੇ ਅਪਭ੍ਰੰਸ਼ ਮੰਨੇ ਜਾਂਦੇ ਨੇ। ਹੁਣ ਜੇ ਆਧੁਨਿਕ ਭਾਰਤੀ ਆਰਿਆ ਭਾਸ਼ਾਵਾਂ ਦੀ ਗੱਲ ਕਰਾਂਗੇ, ਜਿਵੇਂ ਹਿੰਦੀ, ਪੰਜਾਬੀ ਹੋ ਗਏ, ਗੁਜਰਾਤੀ, ਮਰਾਠੀ, ਉੜੀਆ ਤੇ ਬਿਹਾਰੀ, ਬੰਗਲਾ, ਅਸਾਮੀ, ਇਹਨਾਂ ਦਾ ਨਿਕਾਸ ਕੀ ਹੋਇਆਗਾ, ਸਾਨੂੰ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆਗਾ, ਠੀਕ ਹੈ। ਤਾਂ ਇਸ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਵੀ ਪੰਜਾਬੀ ਜਿਹੜੀ ਭਾਸ਼ਾ ਉਹ ਕਿਵੇਂ ਕਿਵੇਂ ਕਿਹੜੇ ਕਿਹੜੇ ਰੂਪਾਂ ਦੇ ਵਿੱਚੋਂ ਉੱਭਰ ਕੇ ਸਾਹਮਣੇ ਆਉਂਦੀ ਆ। ਤਾਂ ਕਾਫੀ ਚਿੰਤਕਾਂ ਦਾ ਮਤਭੇਦ ਮੰਨਿਆ ਜਾਂਦਾ, ਪਰ ਅਸਲ ਮਾਇਨੇ ਦੇ ਵਿੱਚ ਚਾਰ ਜਿਹੜੇ ਕੀ ਨੇਗੇ ਅਸੀਂ ਨਿਕਾਸ ਦੇ ਰੂਪ ਦੇ ਵਿੱਚ ਮੰਨ ਲੈਂਦੇ ਆ ਵੀ ਪੰਜਾਬੀ ਭਾਸ਼ਾ ਦਾ ਨਿਕਾਸ ਕਿਵੇਂ ਹੋਇਆ। ਪਹਿਲੇ ਅਸੀਂ ਮੰਨ ਲੈਂਦੇ ਵੀ ਅਪਭ੍ਰੰਸ਼ਾਂ ਤੋਂ ਹੋਇਆ, ਫਿਰ ਅਸੀਂ ਸੁਰਸੇਨੀ ਅਪਭ੍ਰੰਸ਼ ਤੋਂ ਕਹਿ ਸਕਦੇ, ਫਿਰ ਪੈਸਾਚੀ ਤੋਂ ਕਹਿ ਸਕਦੇ ਹੈਗੇ, ਉਸ ਤੋਂ ਬਾਅਦ ਦਰਾਵੜੀ ਪਰਿਵਾਰ ਨਾਲ ਕਹਿ ਸਕਦੇ ਆ, ਫਿਰ ਲਘੂ ਕ੍ਰਿਤਾਂ ਤੋਂ ਕਹਿ ਸਕਦੇ। ਲਘੂ ਕ੍ਰਿਤਾਂ ਜਿਵੇਂ ਅਸੀਂ ਕੈਕਾਈ ਹੋ ਗਿਆ, ਟੱਕ ਹੋ ਗਿਆ, ਮਦਰ ਹੋ ਗਿਆ, ਠੀਕ ਹੈ। ਇਹਨਾਂ ਭਾਸ਼ਾਵਾਂ ਤੋਂ ਵਿਕਾਸ ਪੰਜਾਬੀ ਦਾ ਜਿਹੜਾ ਮੰਨਿਆ ਜਾਂਦਾਗਾ। ਹੁਣ ਅਸੀਂ ਥੋੜਾ ਜਿਹਾ ਸ਼ੋਰਸ਼ਾਨੀ ਬਾਰੇ ਜਾਣ ਲਈਏ ਵੀ ਜਿਹੜਾ ਪੰਜਾਬੀ ਦਾ ਨਿਕਾਸ ਸ਼ੋਰਸ਼ਾਨੀ ਅਪਭ੍ਰੰਸ਼ ਤੋਂ ਹੋਇਆ ਕਿਵੇਂ ਮੰਨਿਆ ਜਾਂਦਾ। ਇਹ ਕਹਿੰਦੇ ਜਿਹੜਾ ਪੰਜਾਬੀ ਦਾ ਭੂਤ ਜਿਹੜਾ ਕਿਰਦੰਤ ਸੀਗਾ ਉਹ ਕੀਤਾ, ਸੰਸਕ੍ਰਿਤ ਦੇ ਵਿੱਚ ਕੀ ਬਣ ਗਿਆ? ਕ੍ਰਿਤ ਬਣ ਗਿਆ। ਸ਼ੋਰਸਾਨੀ ਕੀਆ ਬਣ ਗਿਆ, ਹਿੰਦੀ ਤੋਂ ਲਿਆ ਗਿਆ ਨਾ ਕੀਆ, ਠੀਕ ਹੈ। ਸੰਸਕ੍ਰਿਤ ਦੇ ਵਿੱਚ ਸੱਤਿਆ ਹੋ ਗਿਆ, ਪੰਜਾਬੀ ਦੇ ਵਿੱਚ ਕੀ ਹੋ ਗਿਆ? ਸੱਚ ਹੋ ਗਿਆ, ਔਰ ਹਿੰਦੀ ਵਿੱਚ ਸਾਚ ਹੋ ਗਿਆ। ਮਤਲਬ ਇਹ ਜਿਹੜਾ ਕੀ ਹੈਗਾ, ਮਤਲਬ ਕਿ ਕਿਵੇਂ ਰੂਪ ਜਿਹੜੇ ਕਿ ਨੇ ਸ਼ੋਰਸਾਨੀ ਅਪਭ੍ਰੰਸ਼ ਤੋਂ ਜਿਹੜੇ ਕਿ ਨਿਕਲ ਕੇ ਆਉਂਦੇ ਨੇਗੇ। ਉਦੋਂ ਬਾਅਦ ਪੈਸਾਚੀ ਅਪਭ੍ਰੰਸ਼ ਤੋਂ ਕਿਵੇਂ ਆਇਆਗਾ ਵੀ ਪੈਸਾਚੀਵਾਦ ਦਾ ਜਿਹੜਾ ਮੂਲ ਰੂਪ ਆ ਗੀਅਰਸਨ ਦੇ ਦਿਮਾਗ ਦੀ ਕਾਢ ਅਸਲ ਮਾਇਨੇ ਦੇ ਵਿੱਚ ਮੰਨੀ ਜਾਂਦੀ ਹੈਗੀ, ਪਰ ਅਸਲ ਮਾਇਨੇ ਦੇ ਵਿੱਚ ਜਿਹੜਾ ਗੀਅਰਸਨ ਦੇ ਜਿਹੜੇ ਕਿ ਨੇ ਕਾਫੀ ਜ਼ਿਆਦਾ ਸਾਨੂੰ ਮਤਲਬ ਕਿ ਦੇਖਣ ਨੂੰ ਮਿਲਦੇ ਨੇ ਕਿ ਵੀ ਜਿਹੜੀ ਪੈਸਾਚੀ ਅਪਭ੍ਰੰਸ਼ ਹੈਗੀ ਉਹ ਕਿਵੇਂ ਕਿਸ ਚੀਜ਼ਾਂ ਤੋਂ ਉਤਪੰਨ ਹੁੰਦੀ ਹੈ, ਪਹਿਲਾ ਨਾਮ ਇਹਦਾ ਕੀ ਸੀਗਾ, ਹੁਣ ਕੀ ਨਾਮ ਹੈਗਾ। ਤਾਂ ਉਹਨਾਂ ਦੇ ਵਿੱਚ ਸਾਡੇ ਕੋਲ ਜਿਹੜੇ ਕੀ ਨੇਗੇ ਡਾਕਟਰ ਬਨਾਰਸੀ ਦਾਸ ਬੈਨਰਜੀ ਹੋ ਗਏ, ਠੀਕ ਹੈ, ਦਾਸ ਜੈਨ ਹੋ ਗਏ, ਤੇ ਉਹਨਾਂ ਦੇ ਵਿੱਚ ਡਾਕਟਰ ਮੋਹਨ ਸਿੰਘ ਹੋ ਗਏ, ਬਦਰੀਨਾਥ ਭੱਟ ਹੋ ਗਏ ਤੇ ਕਾਲਾ ਸਿੰਘ ਬੇਦੀ ਹੋ ਗਏ। ਇਹਨਾਂ ਨੇ ਮਤਲਬ ਇਸ ਸਿਧਾਂਤ ਬਾਰੇ ਕਾਫੀ ਜ਼ਿਆਦਾ ਜਿਹੜੇ ਕੀ ਹੈਗੀ ਮਤਲਬ ਕਿ ਗੱਲ ਕੀਤੀ ਹੈਗੀ। ਤਾਂ ਕਾਲਾ ਸਿੰਘ ਬੇਦੀ ਜਿਹੜੀ ਆਪਣੀ ਪੁਸਤਕ ਆ ਜਿਹੜੀ ਉਹਨਾਂ ਦੀ ਪੰਜਾਬੀ ਭਾਸ਼ਾ ਦਾ ਵਿਕਾਸ ਹੈਗਾ, ਇਹਦੇ ਵਿੱਚ 141 ਤੋਂ ਲੈ ਕੇ 46 ਤੱਕ ਪੈਸਾਚੀ ਅਪਭ੍ਰੰਸ਼ ਬਾਰੇ ਕੀ ਚਰਚਾ ਕਰਦੇ ਨੇ। ਉਹ ਕਹਿੰਦੇ ਵਾਸਤਵ ਵਿੱਚ ਜਿਹੜੀ ਪੈਸਾਚੀ ਹੈਗੀ ਅਪਭ੍ਰੰਸ਼ ਆਧੁਨਿਕ ਪੰਜਾਬੀ ਦੀ ਹੀ ਜਨਨੀ ਆ, ਮਤਲਬ ਉਹਦੇ ਹੀ ਰੂਪ ਮੰਨੀ ਜਾਂਦੀ ਹੈਗੀ। ਉਸ ਤੋਂ ਬਾਅਦ ਕੀ ਆ ਵੀ ਜਿਹੜੀ ਪੈਸਾਚੀ ਆ ਅਸਲ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਪ੍ਰਚਲਿਤ ਸੀ, ਜਿਸ ਦੇ ਰੂਪ ਕੀ ਕਿਹੜੇ ਕਿਹੜੇ ਰੂਪ ਹੋ ਗਏ, ਜਿਹਨੂੰ ਆਪਾਂ ਲਘੂ ਕ੍ਰਿਤਾਂ ਦੇ ਵਿੱਚ ਵੀ ਦੇਖਾਂਗੇ, ਜਿਹਦੇ ਵਿੱਚ ਕੇਕਈ, ਟੱਕ, ਲਹਿੰਦਾ, ਪੂਰਬੀ ਇਲਾਕੇ ਅਤੇ ਜਿਹੜੇ ਕਿ ਨੇ ਹੋਰ ਜਾਤੀਆਂ ਦੇ ਨਾਂ ਉੱਪਰ ਜਿਹੜੇ ਕਿ ਪ੍ਰਸਿੱਧ ਹੋਈ ਹੈਗੀ। ਵਾਸਤਵ ਵਿੱਚ ਇਹ ਇੱਕ ਜ਼ੁਬਾਨ ਦਾ ਨਾਮ ਸੀਗਾ, ਮਤਲਬ ਕਿ ਉਹਨਾਂ ਨੇ ਆਪਣੀ ਇਸ ਜਿਹੜੀ ਕਿ ਆ ਪੰਜਾਬੀ ਭਾਸ਼ਾ ਦੇ ਵਿਕਾਸ ਦੇ ਵਿੱਚ ਆਪਣੀ ਬੁੱਕ ਦੇ ਵਿੱਚ ਜ਼ਿਕਰ ਜੋ ਕੀਤਾ।
ਕਹਿੰਦੇ ਵੀ ਕਿਸੇ ਸਮੇਂ ਦੇ ਵਿੱਚ ਜਿਹੜੀ ਕਿਸੇ ਪੈਸਾਚੀ ਸੀ, ਸਾਰੇ ਪੰਜਾਬ ਸਪਤ ਸਿੰਧੂ ਤੇ ਸਿੰਧੂ ਉੱਪਰ ਹੋਈ ਸੀ, ਮਤਲਬ ਉੱਥੇ ਜਿਹੜਾ ਕਾਫੀ ਜ਼ਿਆਦਾ ਇਹਦਾ ਪ੍ਰਭਾਵ ਮੰਨਿਆ ਜਾਂਦਾ ਸੀ। ਪਰ ਅੱਗੇ ਚੱਲ ਕੇ ਪੂਰਬੀ ਪੰਜਾਬ ਉੱਪਰ ਜਿਹੜਾ ਕਿ ਸੋਰਸਾਨੀ ਦਾ ਦਬਾਅ ਵੱਧ ਗਿਆ ਤੇ ਪੈਸਾਚੀ ਦਾ ਘਟ ਗਿਆ। ਹੁਣ ਜਿੱਥੇ ਸੋਰਸਾਨੀ, ਮਤਲਬ ਮੰਨਦੇ ਆ ਵੀ ਸੋਰਸਾਨੀ ਜਿਹੜੀ ਕੀ ਆ ਪੰਜਾਬੀ ਭਾਸ਼ਾ ਦੇ ਵਿਕਾਸ ਵਿੱਚ ਅਹਿਮ ਰੋਲ ਅਦਾ ਕਰਦੀ ਆ, ਪਰ ਸੋਰਸਾਨੀ ਜਿਹੜੀ ਕਿ ਘਟ ਜਾਂਦੀ ਆ, ਪੈਸਾਚੀ ਦਾ ਰੋਲ ਜਿਹੜਾ ਕਿ ਜ਼ਿਆਦਾ ਸਾਨੂੰ ਕੀ ਮਿਲਦਾ, ਪੈਸਾਚੀ ਘਟ ਜਾਂਦੀ ਆ ਔਰ ਸੋਰਸਾਨੀ ਦਾ ਜਿਹੜਾ ਕੀ ਆ ਦਬਦਬਾ ਵੱਧ ਜਾਂਦਾ। ਪੰਜਾਬੀ ਦੀ ਸਰੋਤ ਭਾਸ਼ਾ ਦਰਾਵੜੀ। ਹੁਣ ਦਰਾਵੜਵਾਦ ਜਿਹੜਾ ਕੀ ਹੈ, ਇਹ ਪੰਜਾਬੀ ਨੂੰ ਕਿਵੇਂ ਜਿਹੜਾ ਕੀ ਹੈਗੀ ਅਸੀਂ ਮੰਨਦੇ ਆ ਵੀ ਪੰਜਾਬੀ ਭਾਸ਼ਾ ਦੇ ਸਰੋਤ ਜਿਹੜਾ ਕੀ ਹੈਗਾ ਵਿਕਾਸ ਆ, ਨਿਕਾਸ, ਉਹਦੇ ਵਿੱਚ ਕਿਵੇਂ ਅਹਿਮ ਰੋਲ ਅਦਾ ਕਰਦੇ ਨੇ। ਤਾਂ ਜਿਹੜੇ ਸਾਡੇ ਕੋਲ ਅਨਹਕਾ ਫਰੀਦਕੋਟੀ ਨੇਗੇ, ਇਹਨਾਂ ਦਾ ਆਪਣਾ ਇੱਕ ਅੰਗਰੇਜ਼ੀ ਦੇ ਵਿੱਚ ਲੇਖ ਹੈਗਾ, ਜਿਹਦੇ ਵਿੱਚ Pre Aryan Origin of the Pakistani Language, ਉਹਦੇ ਵਿੱਚ 1991 ਵਿੱਚ ਪੇਸ਼ ਕੀਤਾ ਵੀ ਜਿਹੜੇ ਲੇਖਕ ਪੱਛਮੀ ਭਾਸ਼ਾ ਸ਼ਾਸਤਰੀਆਂ ਦੀ ਜਿਹੜੀ ਕੀ ਆ ਭਾਰਤੀ ਆਰਿਆ ਭਾਸ਼ਾਵਾਂ ਬਾਰੇ ਕਾਫੀ ਜ਼ਿਆਦਾ ਖੋਜ ਨੂੰ ਰੱਦ ਕਰਦੇ ਨੇ। ਉਹਨਾਂ ਨੇ ਅਨੁਸਾਰ ਕਿ ਜਿਹੜੇ ਪੱਛਮੀ ਵਿਦਵਾਨ ਨੇ, ਕਹਿੰਦੇ ਆਰੀਆ ਜਾਤੀਆਂ ਨੂੰ ਉੱਚਾ ਜਿਹੜਾ ਕੀ ਹੈਗਾ ਮਤਲਬ ਕਿ ਸਿੱਧ ਕਰਨ ਲਈ ਭਾਰਤ ਪਾਕ ਦੀ ਜਿਹੜੀਆਂ ਭਾਸ਼ਾਵਾਂ ਸੀ ਜਨਮ ਸਰੋਤ, ਮਤਲਬ ਕਿ ਉਹਨਾਂ ਨੂੰ ਕੀ ਕੀਤਾ ਗਿਆ, ਦੱਸਿਆ ਗਿਆ। ਅਤੇ ਬੇਬੁਨਿਆਦ ਅਨਹਕ ਫਰੀਦਕੋਟੀ ਅੱਗੇ ਲਿਖਦਾ ਕਿ ਉੱਤਰ ਭਾਰਤ ਦੀ ਪੰਜਾਬੀ, ਹਿੰਦੀ ਤੇ ਸਿੰਧ ਦੀ ਉਰਦੂ ਆਦਿ ਭਾਸ਼ਾਵਾਂ ਵਿੱਚ ਦਰਾਵੜੀ ਤੇ ਮੁੰਡਾ ਭਾਸ਼ਾਵਾਂ ਦੀ ਸ਼ਬਦਾਵਲੀ ਦੇ ਵੀ ਅੰਸ਼ ਮਿਲਦੇ ਨੇ। ਮਤਲਬ ਕਹਿੰਦਾ ਵੀ ਜਿਹੜੇ ਅਸੀਂ ਕਹਿ ਸਕਦੇ ਵੀ ਪੰਜਾਬੀ, ਹਿੰਦੀ, ਜਿਹੜੇ ਗੁਜਰਾਤੀ ਹੋਰ ਭਾਸ਼ਾਵਾਂ ਨੇ, ਇਹਦੇ ਵਿੱਚ ਸਿਰਫ ਸ਼ੋਰਸ਼ਾਨੀ ਪੈਸਾਚੀ ਤੱਕ ਹੀ ਨਹੀਂ ਗੱਲ ਸੀਮਿਤ ਰਹਿਣੀ, ਇਹਦੇ ਵਿੱਚ ਦਰਾਵਿੜ ਭਾਸ਼ਾਵਾਂ ਦੇ ਵੀ ਸਾਨੂੰ ਅੰਸ਼ ਜਿਹੜੇ ਕਿ ਨੇ ਵੱਖਰੇ ਵੱਖਰੇ ਮਿਲਦੇ ਨੇ। ਉਹਨਾਂ ਦੇ ਵਿੱਚੋਂ ਐਗਜ਼ਾਮਪਲ ਕਿਹੜੀ ਕਿਹੜੀ ਦਿੱਤੀ ਆ, ਜਿਹਦੇ ਵਿੱਚੋਂ ਸਾਨੂੰ ਕਿਹੜੀ ਕਿਹੜੀ ਮਿਲਦੀਆਂ ਨੇ ਕਿ ਵੀ ਇਹਨਾਂ ਦਾ ਜਿਹੜਾ ਰੂਪ ਸੀ ਨਾ, ਇਹਨਾਂ ਨੇ ਦੱਸਿਆਗਾ ਵੀ ਕਿਸ ਰੂਪ ਨਾਲ। ਆਹ ਕਹਿੰਦੇ ਨੇ ਵੀ ਜਿਹੜੀ ਦਰਾਵੜੀ ਹੈ ਕਿਸ ਰੂਪ ਨਾਲ ਆਈ ਹੈ ਪੰਜਾਬੀ ਨੂੰ, ਕਿਵੇਂ ਲਹਿੰਦੀ ਤੇ ਪੋਠੋਹਾਰੀ ਨੂੰ ਉਰਦੂ ਦੇ। ਸੰਪਰਦਾਨ ਕਾਰ ਦੇ ਵਿੱਚ ਕੀ ਆ, ਦਰਾਵੜੀ ਮੂੰਹ ਕੋਕੂ, ਪੰਜਾਬੀ ਨੂੰ ਨੂੰ, ਲਹਿੰਦੀ ਦੇ ਵਿੱਚ ਕੂ ਆ, ਪੋਠੋਹਾਰੀ ਡੋਗਰੀ ਦੇ ਵਿੱਚ ਕੀ ਕਹਿੰਦੇ ਆ। ਸੰਬੰਧ ਕਾਰਕ ਦੇ ਵਿੱਚ ਦਰਾਵੜੀ ਇਨ ਨਾ ਨੂੰ ਨੀ, ਪੰਜਾਬੀ ਦੇ ਵਿੱਚ ਦਾ ਦੀ ਆ, ਮਲਵਈ ਪੰਜਾਬੀ ਦੇ ਵਿੱਚ ਕਾ ਕੇ ਕੀ ਆਗਾ, ਠੀਕ ਹੈ, ਪੋਠੋਹਾਰੀ ਚ ਨਾ ਨੀ ਨੀ ਆ, ਭੂਤਕਾਲਿਕ ਕਿਰਿਆ ਦੇ ਵਿੱਚ ਇਹ ਸਾਰਾ ਦਰਾਵੜ ਦੇ ਰੂਪ ਦੱਸੇ ਨੇਗੇ, ਠੀਕ ਹੈ, ਅਨਹਕ ਫਰੀਦਕੋਟੀ ਨੇਗੇ ਆ। ਉਦੋਂ ਜਦੋਂ ਲਘੂ ਪ੍ਰਕਿਰਤਵਾਦ ਦੀ ਗੱਲ ਕਰਾਂਗੇ ਤਾਂ ਲਘੂ ਪ੍ਰਕਿਰਤਵਾਦ ਦੇ ਵਿੱਚ ਜਿਹਦੇ ਵਿੱਚ ਅਸੀਂ ਕਕਈ ਦੀ ਗੱਲ ਕਰਾਂਗੇ, ਟੱਕ ਦੀ ਗੱਲ ਕਰਾਂਗੇ, ਮਦਰ ਭਾਸ਼ਾਵਾਂ ਦੀ ਗੱਲ ਕਰਾਂਗੇ, ਤਾਂ ਉਹਨਾਂ ਦੇ ਜਿਹੜੇ ਕੀ ਨੇਗੇ ਪੰਜ ਅਪਭ੍ਰੰਸ਼ ਸ਼ੋਰਸਾਨੀ, ਮਗਧੀ, ਅੱਧ ਮਗਧੀ, ਮਹਾਰਾਸ਼ਟਰੀ, ਪੈਸਾਚੀ ਬਾਰੇ ਵਿਦਵਾਨਾਂ ਦੇ ਜਿਹੜੇ ਕੀ ਨੇ ਇਹਨਾਂ ਨੇ ਕਾਫੀ ਜ਼ਿਆਦਾ ਸਹਿਮਤੀ ਨੂੰ ਪ੍ਰਗਟਾਇਆ। ਇਹਨਾਂ ਦੇ ਵਿੱਚ ਸਾਡੇ ਕੋਲ ਲਘੂ ਪ੍ਰਕਿਰਤੀ ਵਿੱਚ ਕਕਈ, ਟੱਕ ਹੋ ਗਿਆ, ਮਦਰ ਹੋ ਗਿਆ, ਬਾਹਲਕੀ ਹੋ ਗਿਆ, ਉਪਨਾਗਰ ਹੋ ਗਈਆਂ, ਇਹ ਸਾਰੀਆਂ ਅਪਭ੍ਰੰਸ਼ ਭਾਸ਼ਾ ਤੋਂ ਸਥਾਪਿਤ ਹੋਣ ਦੀ ਕੀ ਕਰਦੀਆਂ ਨੇਗੀਆਂ, ਉਸ ਰੂਪ ਦੇ ਵਿੱਚ ਸਾਡੇ ਸਾਹਮਣੇ ਕੀ ਮਿਲਦੀਆਂ ਨੇ, ਦੇਖਣ ਨੂੰ ਮਿਲਦੀਆਂ ਨੇਗੀਆਂ। ਅਸਲ ਮਾਇਨੇ ਦੇ ਵਿੱਚ ਜੇ ਅਸੀਂ ਗੱਲ ਕਰਾਂਗੇ ਵੀ ਜਿਹੜਾ ਇਹਦਾ ਰੂਪ ਆਗਾ ਉਹ ਕਿੱਥੋਂ ਉੱਭਰ ਕੇ ਆਇਆ, ਕਿਹੜੇ ਰੂਪ ਦੇ ਕਿਵੇਂ ਸਾਡੇ ਸਾਹਮਣੇ ਜਿਹੜੀਆਂ ਕਿਹਨੇ ਭਾਸ਼ਾਵਾਂ ਨਿਕਲ ਕੇ ਆਈਆਂ ਨੇਗੀਆਂ, ਇਹ ਸਾਰੀਆਂ ਜਿਹੜੀਆਂ ਕੀ ਨੇਗੀਆਂ ਇਹਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾਗਾ। ਜੇ ਅਸੀਂ ਅੱਜ ਪੰਜਾਬੀ ਭਾਸ਼ਾ ਦੇ ਵਿਕਾਸ ਦੀ ਗੱਲ ਕਰੀਏ, ਉਹ ਅਸੀਂ ਨਿਕਾਸ ਪੜ੍ਹੇ ਸੀ ਵੀ ਕਿਵੇਂ ਸਾਡੇ ਕੋਲ ਜਿਹੜਾ ਕੀ ਹੈਗਾ ਉਹਦਾ ਉੱਭਰ ਕੇ ਆਉਂਦੇ ਨੇ। ਜੇ ਅਸੀਂ ਵਿਕਾਸ ਮਤਲਬ ਪੰਜਾਬੀ ਭਾਸ਼ਾ ਕਿਵੇਂ ਜਿੱਥੋਂ ਸਟਾਰਟ ਹੋਈ ਸੀ, ਅੱਜ ਜਿਹੜੀ ਕਿਵੇਂ ਕਿਵੇਂ ਕਿਹੜੇ ਕਿਹੜੇ ਵਿਕਾਸਾਂ ਦੇ ਪੜਾਅ ਦੇ ਵਿੱਚ ਨਿਕਲ ਕੇ ਆਈ ਹੈਗੀ। ਜਿਵੇਂ ਅਸੀਂ ਗੱਲ ਕਰੀਏ ਵੀ 1173 ਦੀ ਗੱਲ ਕਰੀਏ ਜਾਂ 8ਵੀਂ 9ਵੀਂ ਸਦੀ ਦੀ ਗੱਲ ਕਰੀਏ, ਤਾਂ ਉਦੋਂ ਪੰਜਾਬੀ ਭਾਸ਼ਾ ਦੇ ਕੀ ਕਿਹੜੇ ਰੂਪ ਦੇਖਣ ਨੂੰ ਮਿਲਦੇ ਸੀ, ਕਿਹੜੀਆਂ ਕਿਹੜੀਆਂ ਭਾਸ਼ਾਵਾਂ ਰਲ ਗੱਡਮੀਆਂ ਸੀਗੀਆਂ।
ਫਿਰ ਉਸ ਤੋਂ ਬਾਅਦ ਕੀ ਆਇਆ? ਬਾਬਾ ਫਰੀਦ ਜੀ ਆਉਂਦੇ ਨੇ। ਫਿਰ ਉਸ ਤੋਂ ਬਾਅਦ ਸਾਡੇ ਕੋਲ ਗੁਰੂ ਨਾਨਕ ਦੇਵ ਜੀ ਦਾ ਟਾਈਮ ਪੀਰੀਅਡ ਆਉਂਦਾ, ਠੀਕ ਹੈ। ਫਿਰ ਹੌਲੀ ਹੌਲੀ ਪੰਜਾਬੀ ਭਾਸ਼ਾ ਕਿਵੇਂ ਕਿਵੇਂ ਆਪਣਾ ਰੂਪ ਜਿਹੜਾ ਧਾਰਨ ਕਰਦੀ ਆ, ਕਿਸ ਰੂਪ ਦੇ ਵਿੱਚ ਸਾਨੂੰ ਅੱਜ ਜਿਹੜੀ ਕੀ ਆ, ਮਤਲਬ ਕਿ ਲੇਟੈਸਟ ਜਿਹੜੀ ਕਿ ਵਰਤਮਾਨ ਸਮੇਂ ਦੇ ਵਿੱਚ ਕਿਹੜੇ ਰੂਪ ਦੇ ਵਿੱਚ ਸਾਹਮਣੇ ਮਿਲਦੀ ਹੈਗੀ। ਤਾਂ ਉਹਦੇ ਵਿੱਚ ਜਿਹੜਾ ਕਿ ਪੰਜਾਬੀ ਵਿਕਾਸ ਤੁਹਾਨੂੰ ਸਿਲੇਬਸ ਦੇ ਵਿੱਚ ਜਿਹੜਾ ਕਿ ਦਿੱਤਾ ਹੋਇਆ ਵੀ ਵਿਕਾਸ ਦੇ ਜਿਹੜੇ ਪੜਾਅ ਨੇਗੇ, ਕਿਹੜੇ ਕਿਹੜੇ ਰੂਪ ਦੇ ਵਿੱਚ ਨੇ, ਤੇ ਮੋਸਟ ਇੰਪੋਰਟੈਂਟ ਚਾਰਟ ਹੋ ਜਾਂਦਾ, ਇਹਨੂੰ ਤੁਸੀਂ ਨੋਟ ਕਰ ਲਿਓ। ਤੇ ਇਹਦੇ ਵਿੱਚ ਕੀ ਹੋ ਜਾਊਗਾ? ਪਹਿਲਾਂ ਜਿਹੜਾ ਪ੍ਰਾਚੀਨ ਭਾਰਤੀ ਆਰਿਆ ਭਾਸ਼ਾਵਾਂ ਸੀ, 1500 ਤੋਂ 600 BC ਤੱਕ ਚੱਲਦਾ, ਜਿਹਦੇ ਵਿੱਚ ਅਸੀਂ ਗੱਲ ਕਰੀ ਸੀ ਵੀ ਪਹਿਲੀ ਭਾਸ਼ਾ ਜਿਹੜੀ ਕੀ ਆ, ਵੈਦਾਂ ਦੀ ਭਾਸ਼ਾ ਗੀ। ਵੇਦਾਂ ਦੀ ਭਾਸ਼ਾ ਕੀ ਹੋਗੀ? ਵੈਦਿਕ ਸੰਸਕ੍ਰਿਤ ਹੋਗੀ। ਉਹ ਤੋਂ ਬਾਅਦ ਦੂਜੀ ਕੀ ਹੋਗੀ? ਕਲਾਸੀਕਲ ਸੰਸਕ੍ਰਿਤ, ਲੌਕਿਕ ਭਾਸ਼ਾ ਕਹਿੰਦੇ, ਜਿਹਦੇ ਵਿੱਚ ਸਾਡੇ ਕੋਲ ਰਮਾਇਣ, ਮਹਾਭਾਰਤ ਲਿਖੇ ਗਏ ਸੀਗੇ, ਠੀਕ ਹੈ। ਉਸ ਤੋਂ ਬਾਅਦ ਦੂਜਾ ਵਿਕਾਸ ਪੜਾਅ ਆ ਜਿਹੜਾ ਕਿ ਮੱਧਕਾਲੀ ਭਾਰਤੀ। ਇਹ ਕੀ ਹੋ ਗਿਆ? ਪ੍ਰਾਚੀਨ, ਪੁਰਾਣੇ ਸਮੇਂ ਦੇ ਵਿੱਚ ਕੀ ਆ? ਵੈਦਿਕ ਸੰਸਕ੍ਰਿਤ ਆ। ਮੱਧਕਾਲੀ ਭਾਰਤੀ ਆਰਿਆ ਭਾਸ਼ਾ ਦੇ ਵਿੱਚ 600 ਤੋਂ ਲੈ ਕੇ 1000 AD ਤੱਕ ਆ। ਟਾਈਮ ਪੀਰੀਅਡ ਜ਼ਰੂਰ ਕਰ ਲਿਓ ਯਾਦ, ਠੀਕ ਹੈ। ਇਹ 1500 ਤੋਂ 600 BC ਤੱਕ ਆ, ਉਸ ਤੋਂ ਬਾਅਦ ਕੀ 600 ਤੋਂ 1000 AD ਤੱਕ ਆ, ਠੀਕ ਹੈ। ਇਹਦੇ ਵਿੱਚ ਕੀ ਹੋ ਗਿਆ? ਪਾਲੀ ਪ੍ਰਕਿਰਤ, ਅਸ਼ੋਕ ਪਾਲੀ 600 ਤੋਂ ਪਹਿਲੀ ਸਦੀ ਤੱਕ ਹੁੰਦੀ ਆ। ਸਾਹਿਤਿਕ ਪ੍ਰਕਿਰਤਾਂ ਮਿਲਦੀਆਂ ਨੇ ਪਹਿਲੀ ਸਦੀ ਦੇ ਵਿੱਚ ਔਰ ਅਪਭ੍ਰੰਸ਼ ਮਿਲਦੇ ਨੇ 600 ਤੋਂ 1000 AD ਵਿੱਚ, ਠੀਕ ਹੈ। ਜਦੋਂ ਅਸੀਂ ਤੀਜੇ ਵਿਕਾਸ ਪੜਾਅ ਦੀ ਗੱਲ ਕਰਾਂਗੇ ਤਾਂ ਇਹਦੇ ਵਿੱਚ ਆਧੁਨਿਕ ਭਾਰਤੀ ਆਰਿਆ ਭਾਸ਼ਾਵਾਂ ਆ ਜਾਣਗੀਆਂ, 1000 ਤੋਂ ਲੈ ਕੇ 2004 ਤੱਕ ਜਾਂ ਹੁਣ ਤੱਕ ਦੀ ਗੱਲ ਕਰਾਂਗੇ, ਜਿਹਦੇ ਵਿੱਚ ਪੰਜਾਬੀ, ਸਿੰਧੀ, ਪਹਾੜੀ ਬੋਲੀਆਂ, ਹਿੰਦੀ ਦੇ ਮੂਲ ਰੂਪ, ਗੁਜਰਾਤੀ, ਮਰਾਠੀ, ਬੰਗਾਲੀ, ਅਸਾਮੀ, ਕੋਂਕਣੀ, ਇਹ ਸਾਰੇ ਕੀ ਹੋ ਜਾਂਦੇ ਨੇ? ਪੰਜਾਬੀ ਭਾਸ਼ਾ ਦੇ ਵਿਕਾਸ ਦੇ ਪੜਾਅ ਹੋ ਜਾਣਗੇ, ਜਿਹੜੇ ਕੀ ਨੇ ਕਿ ਅਸੀਂ ਤਿੰਨ ਭਾਗਾਂ ਦੇ ਵਿੱਚ ਵੰਡੇ ਨੇ: ਪ੍ਰਾਚੀਨ, ਮੱਧਕਾਲੀਨ, ਆਧੁਨਿਕ ਕਾਲ, ਠੀਕ ਹੈ। ਹੁਣ ਅਸੀਂ ਪੰਜਾਬੀ ਭਾਸ਼ਾ ਨੂੰ ਦੇਖਾਂਗੇ ਵੀ ਇਹ ਜਿਹੜੇ ਕੀ ਨੇਗੇ, ਮਤਲਬ ਕਿ ਉਥਾਨ ਦੇ ਰੂਪ ਦੇ ਵਿੱਚ ਦੇਖਾਂਗੇ ਵੀ ਕਿਵੇਂ ਵਿਕਾਸ ਹੋਇਆ, ਕਿਵੇਂ ਪੰਜਾਬੀ ਭਾਸ਼ਾ ਜਿਹੜੀ ਕਿ ਆ ਲਗਾਤਾਰ ਨਿਰੰਤਰ ਰੂਪ ਦੇ ਵਿੱਚ ਸਾਡੇ ਕੋਲ ਦੇਖਣ ਨੂੰ ਮਿਲਦੀ ਹੈਗੀ, ਠੀਕ ਹੈ। ਇਹਦੇ ਵਿੱਚੋਂ ਅਸੀਂ ਜਿਹੜੇ ਕੀ ਆ ਬੂਟਾ ਸਿੰਘ ਬਰਾੜ ਦੇ ਅਕੋਰਡਿੰਗ ਇਹਦੀ ਜਿਹੜੀ ਕਾਲ ਵੰਡ, ਉਹ ਚਾਰ ਕਾਲਾਂ ਦੇ ਵਿੱਚ ਕਰਾਂਗੇ। ਚਾਰ ਕਾਲ ਕਿਹੜੇ ਨੇਗੇ? ਪਹਿਲਾ ਕੀ ਆ? ਪਹਿਲਾ ਵਿਕਾਸ ਪੜਾਅ ਕਿਹੜਾ ਹੈਗਾ? ਆਦਿ ਕਾਲ ਹੈਗਾ, ਫਿਰ ਮੱਧ ਕਾਲ ਆ, ਫਿਰ ਉੱਤਰ ਮੱਧ ਕਾਲ ਆ ਤੇ ਆਧੁਨਿਕ ਕਾਲ ਹੈਗਾ, ਠੀਕ ਹੈ। ਇਹ 1000 ਤੋਂ 1500 ਆ, 1500 ਤੋਂ 1700 ਆ, 1700 ਤੋਂ 1900 ਤੱਕ ਆ, 1900 ਤੋਂ ਲੈ ਕੇ 2004 ਤੱਕ ਆ, ਠੀਕ ਹੈ। ਇਹ ਹੁਣ ਆਪਾਂ ਕੱਲੇ ਕੱਲੇ ਪਹਿਲਾ ਵਿਕਾਸ ਪੜਾਅ, ਦੂਜਾ ਵਿਕਾਸ ਪੜਾਅ, ਉਹਦੀ ਗੱਲ ਕਰਾਂਗੇ। ਹੁਣ ਜਿਵੇਂ ਪਹਿਲੇ ਵਿਕਾਸ ਪੜਾਅ ਦੀ ਗੱਲ ਕਰਾਂ ਤੇ ਸੰਕ੍ਰਾਂਤੀ ਕਾਲ ਦੀਆਂ ਆਉਂਦੀਆਂ ਨੇ। ਸੰਦੇਹ ਰਸਕਾ ਦਾ ਜਿਹੜੇ ਕੀ ਨੇ ਅਦਮਹਾਨ ਦੀ ਹੈਗੀ। ਇਹਨਾਂ ਦੀ ਭਾਸ਼ਾ ਕਿਹੜੀ ਸੀ? ਅਪਭ੍ਰੰਸ਼ ਸੀ। ਮਤਲਬ ਪਹਿਲੀ ਵਾਰ ਜਿਹੜੀ ਕੀ ਹੈ ਕੋਈ ਰਚਨਾ ਲਿਖੀ ਗਈ ਸੀਗੀ, ਉਹ ਸਾਡੇ ਕੋਲ ਰਚਨਾ ਆਉਂਦੀ ਹੈ ਸੰਦੇਹ ਰਸਕ ਦੀ ਆਉਂਦੀ ਆ, ਅਦਮਹਾਨ, ਠੀਕ ਹੈ। ਮਤਲਬ ਕਿ ਰਚਨਾ ਕੀ ਹੈ? ਸੰਦੇਹ ਰਸਕਾ। ਲੇਖਕ ਕੌਣ ਸੀ? ਅਦਮਹਾਨ ਸੀਗੇ। ਔਰ ਇਹਨਾਂ ਦਾ ਖੇਤਰ ਕੀ ਸੀ? ਪੰਜਾਬ ਦੇ ਵਿੱਚ। ਜਦੋਂ ਇਹ ਰਚਨਾ ਲਿਖਣ ਲੱਗੇ ਸੀਗੇ ਤਾਂ ਭਾਸ਼ਾ ਅਪਭ੍ਰੰਸ਼ ਜਿਹੜੀ ਕਿ ਯੂਜ਼ ਕੀਤੀ ਜਾਂਦੀ ਸੀ। ਪ੍ਰਕਿਰਤ ਪੈਂਗਲਮ, ਜਿਹਨੂੰ ਪਿੰਗਲ ਤੇ ਸੀਗੇ, ਮਤਲਬ ਪਿੰਗਲ ਰਿਸ਼ੀ ਸੀਗੇ, ਉਹਨਾਂ ਨੇ ਲਿਖੀ ਸੀ ਰਚਨਾ। ਭਾਸ਼ਾ ਕਿਹੜੀ ਹੈ? ਬਿਹਾਰੀ ਆ ਔਰ ਇਹਨਾਂ ਦਾ ਖੇਤਰ ਵੀ ਬਿਹਾਰ ਹੋ ਜਾਏਗਾ। ਗਿਆਨੇਸ਼ਵਰੀ ਹੈਗੀ, ਇਹਨਾਂ ਦੇ ਲੇਖਕ ਸੰਤ ਗਿਆਨੇਸ਼ਵਰ ਸੀਗੇ। ਮਰਾਠੀ ਨੂੰ ਰਿਪਰੈਜ਼ੈਂਟ ਕਰਦੇ ਸੀ ਭਾਸ਼ਾ ਤੇ ਮਹਾਰਾਸ਼ਟਰ ਨੂੰ ਰਿਪਰੈਜ਼ੈਂਟ ਕਰਦੇ ਸੀ। ਚਾਰੇ ਪਦ ਜਿਹੜੇ ਕਿਸੇ ਸਿੱਧਨਾਥ ਨਾਮ ਲੇਖਕ ਨੇਗੇ, ਚਾਰ ਪਦ ਜਿਹੜੀ ਰਚਨਾ ਲਿਖੀ ਆ, ਔਰ ਬੰਗਲਾ ਜਿਹੜੀ ਕੀ ਆ ਬੰਗਾਲ ਨੂੰ ਰਿਪਰੈਜ਼ੈਂਟ ਕਰਦੇ ਸੀਗੇ। ਉਸ ਤੋਂ ਬਾਅਦ ਵਿੱਚ ਜੇ ਅਸੀਂ ਗੱਲ ਕਰੀਏ ਵੀ ਆਦਮਹਾਨ ਨੇ ਜਿਹੜੀ ਕਾਵਿ ਰਚਨਾ ਸਨੇਹ ਰਸਕ ਲਿਖੀ ਹੈ ਨਾ, ਉਹਦਾ ਰਚਨਾ ਕਾਲ 11ਵੀਂ ਸਦੀ ਮੰਨਿਆ ਗਿਆ, ਪਰ ਡਾਕਟਰ ਪ੍ਰੇਮ ਪ੍ਰਕਾਸ਼ ਦਾ ਸਮਾਂ ਜਿਹੜਾ 12ਵੀਂ ਸਦੀ ਲਿਖਦੇ ਨੇ। ਮਤਲਬ ਅਲੱਗ-ਅਲੱਗ ਇਹਨਾਂ ਦੇ ਵਿੱਚ ਜਿਹੜੀ ਕੀ ਹੈ ਕਾਫੀ ਜ਼ਿਆਦਾ ਮਤਭੇਦ ਮੰਨੇ ਜਾਂਦੇ ਨੇ ਵੀ ਕਿਹੜਾ ਜਿਹੜਾ ਕਿ ਸਨੇਹ ਰਸਕ ਦਾ ਜ਼ਿਆਦਾ ਸਮਾਂ ਪੀਰੀਅਡ ਜਿਹੜਾ ਸਹੀ ਮੰਨਿਆ ਜਾਂਦਾ ਹੈਗਾ। ਅਸਲ ਦੇ ਵਿੱਚ ਸਨੇਹ ਰਸਕ ਨੂੰ ਪੰਜਾਬੀ ਭਾਸ਼ਾ ਦਾ ਇੱਕ ਪ੍ਰਥਮ ਜਿਹੜਾ ਕਿ ਕਾਵਿ ਗ੍ਰੰਥ ਮੰਨਿਆ ਜਾਂਦਾ, ਮਤਲਬ ਪਹਿਲੀ ਵਾਰ ਜਿਹੜਾ ਕੀ ਆ ਕੋਈ ਗ੍ਰੰਥ ਲਿਖਿਆ ਗਿਆ ਸੀ, ਕਾਵਿ ਗ੍ਰੰਥ, ਉਹ ਕੀ ਹੈਗਾ? ਆਦਮਹਾਨ ਦਾ ਸਨੇਹ ਰਸਕ ਮੰਨਿਆ ਜਾਂਦਾ ਹੈਗਾ, ਠੀਕ ਹੈ। ਕੱਲ੍ਹ ਨੂੰ ਕੁਐਸਚਨ ਕਿਵੇਂ ਬਣ ਕੇ ਆ ਸਕਦਾ ਵੀ ਜੇ ਤੁਸੀਂ ਪੰਜਾਬੀ ਭਾਸ਼ਾ ਦੇ ਸਭ ਤੋਂ ਪਹਿਲਾਂ ਜਿਹੜਾ ਕਾਵਿ ਗ੍ਰੰਥ ਕਿਹਨਾਂ ਨੇ ਲਿਖਿਆ ਸੀ ਜਾਂ ਕਿਹੜਾ ਮੰਨਿਆ ਜਾਂਦਾ, ਤਾਂ ਆਦਮਹਾਨ ਦਾ ਸਨੇਹ ਰਸਕ ਮੰਨਿਆ ਜਾਂਦਾ ਹੈਗਾ, ਠੀਕ ਹੈ। ਉਹਦੇ ਵਿੱਚ ਭਾਸ਼ਾ ਕੀ ਸੀਗੀ? ਅਪਭ੍ਰੰਸ਼ ਜਾਂ ਪੁਰਾਣੀ ਪੰਜਾਬੀ ਦਾ ਜਿਹੜਾ ਕਿ ਰੂਪ ਸਾਨੂੰ ਦੇਖਣ ਨੂੰ ਮਿਲਦਾ ਹੈਗਾ। ਉਸ ਦੇ ਵਿੱਚ ਨਾਥ ਜੋਗੀਆਂ ਦਾ ਮੋਢੀ ਜਿਹੜਾ ਕਿ ਗੋਰਖਨਾਥ ਆ ਜਾਂਦੇ ਨੇ। ਫਿਰ ਸਾਡੇ ਕੋਲ ਕੀ ਆ ਜਾਂਦਾ, ਜਿਹੜੀ ਕੀ ਆ ਨਾਥ ਪਰੰਪਰਾ ਜਿਹੜੀ ਹੈ ਸਟਾਰਟ ਹੋ ਜਾਂਦੀ ਹੈਗੀ, ਜਿਹਦੇ ਵਿੱਚ ਸਾਡੇ ਕੋਲ ਨਾਥ ਪਰੰਪਰਾ ਦੇ ਮੋਢੀ ਕੌਣ ਹੋ ਜਾਣਗੇ? ਗੋਰਖਨਾਥ ਹੋ ਜਾਣਗੇ। ਹਾਲਾਂਕਿ ਜਿਹੜੇ ਕੀ ਸੀਗੇ ਸਾਡੇ ਕੋਲ ਜਲੰਧਰ ਨਾਥ, ਮਛੰਦਰ ਨਾਥ ਗੋਰਖਨਾਥ ਦੇ ਗੁਰੂ ਜਿਹੜੇ ਕੀ ਸੀਗੇ ਮੰਨੇ ਜਾਂਦੇ ਸੀਗੇ, ਪਰ ਇਸ ਤੋਂ ਇਲਾਵਾ ਜਲੰਧਰ ਨਾਥ ਚੌਰੰਗੀ, ਚਰਪਟਨਾਥ, ਰਤਨਨਾਥ ਜਿਹੜੇ ਕੀ ਨੇਗੇ, ਗੋਪੀਨਾਥ, ਹੋਰ ਵੀ ਸਾਨੂੰ ਨਾਥਾਂ ਦੇ ਕੀ ਨੇ ਹਵਾਲੇ ਮਿਲਦੇ ਨੇਗੇ। ਇਹਨਾਂ ਦੇ ਵਿੱਚ ਹੁਣ ਸਾਨੂੰ ਕਿਹੜੀ ਕਿਹੜੀ ਨਾਥ ਜੋਗੀ ਦੀ ਵੰਨਗੀ ਮਿਲਦੀਆਂ ਨੇ? ਜਿਵੇਂ ਖਾਇਆ ਵੀ ਮਰੇ, ਅਣਖਾਇਆ ਵੀ ਮਰੇ, ਗੋਰਖ ਕਹੇ ਪੂਤਾ ਸੰਜਮੀ ਤਰੇ, ਦਾਮ ਕਾਢ ਬਾਗਲ ਲੈ ਆਇਆ, ਮੋਹ ਕਹੇ ਮੇਰਾ ਪੁੱਤ ਵਿਆਹਿਆ, ਗਿੱਲੀ ਲੱਕੜੀ ਕੋ ਕੁਨ ਲਾਇਆ, ਤਿਨ ਛਾਲ ਮੂਲ ਸਣਖਾਇਆ, ਠੀਕ ਹੈ। ਭੇਖ ਕਾ ਜੋਗੀ ਮੈਂ ਨਾ ਕਹਾਊਂ, ਆਤਮ ਕਾ ਜੋਗੀ ਚਰਪਟ ਨਾਊਂ, ਠੀਕ ਹੈ। ਜਬ ਆਵੇਗੀ ਕਾਲ ਕਟਾ, ਤਬ ਛੋੜ ਜਾਏਗੀ ਲਟਪਟਾ। ਮਤਲਬ ਕੀ ਆ, ਇਹਦੇ ਵਿੱਚ ਸਾਨੂੰ ਕੀ ਆ, ਸਧੂਕੜੀ ਭਾਸ਼ਾ ਜਾਂ ਖੜੀ ਭਾਸ਼ਾ ਬੋਲੀ ਬੋਲ ਸਕਦੇ ਆਪਾਂ, ਉਹਦੇ ਰੂਪ ਜਿਹੜੇ ਕੀ ਨੇ ਅੰਸ਼ ਮਿਲਦੇ ਨੇਗੇ। ਇਹਨਾਂ ਦੇ ਵਿੱਚ ਹੁਣ ਤੁਸੀਂ ਕਹਿ ਸਕਦੇ ਹੋ ਵੀ ਕਿਹੜੇ ਕਿਹੜੇ ਰੂਪ ਨੇਗੇ, ਜਿਵੇਂ ਕੀ ਆ ਨਾਥ ਜੋਗੀ ਦੀ ਭਾਸ਼ਾ ਦੀ ਵੰਨਗੀ ਦੇ ਵਿੱਚ ਕੀ ਆ, ਖਾਇਆ ਵੀ ਮਰੇ, ਅਣਖਾਇਆ ਵੀ ਮਰੇ, ਠੀਕ ਹੈ। ਇਹਦੇ ਵਿੱਚ ਕੀ ਹੋ ਗਿਆ, ਇਹ ਸਾਰੀ ਕੀ ਹੈ ਗੋਰਖਨਾਥ ਦੀ, ਚਰਪਟਨਾਥ ਦੀ ਹੋ ਗਈ, ਠੀਕ ਹੈ, ਇਹ ਵਾਲੀ ਭਾਸ਼ਾ। ਉਸ ਤੋਂ ਬਾਅਦ ਸਨੇਹ ਰਸਕ ਦੀ ਭਾਸ਼ਾ ਆਦਮਹਾਨ ਦੇ ਵਿੱਚ ਕੀ ਹੋ ਗਿਆ ਵੀ ਇਹਦੇ ਵਿੱਚ ਅਲੱਗ-ਅਲੱਗ ਜਿਹੜੇ ਕੀ ਨੇਗੇ ਵਰਤੇ ਗਏ ਨੇ। ਜਿਵੇਂ ਸਨੇਹ ਰਸਕ ਦੇ ਵਿੱਚ ਕੀ ਹੈਗਾ, ਇਮ ਕਿਮ ਜਿਮ, ਪੰਜਾਬੀ ਦੇ ਵਿੱਚ ਇਵੇਂ ਕਿਵੇਂ ਜਿਵੇਂ, ਮਲਵਈ ਦੇ ਵਿੱਚ ਇਵੇਂ ਕਿਵੇਂ ਜਿਵੇਂ, ਠੀਕ ਹੈ। ਇਹ ਭਾਸ਼ਾਵਾਂ ਜਿਹੜੀ ਕੀ ਨੇਗੀਆਂ ਸਾਨੂੰ ਅਲੱਗ-ਅਲੱਗ ਰੂਪ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਫਿਰ ਸਾਡੇ ਕੋਲ ਬਾਬਾ ਫਰੀਦ ਜੀ ਦਾ ਟਾਈਮ ਪੀਰੀਅਡ ਆ ਜਾਂਦਾ। ਇਹਨਾਂ ਨੇ ਵੀ ਜਿਹੜੀ ਕੀ ਹੈ ਆਪਣੀ ਭਾਸ਼ਾ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕੀ ਹੈਗਾ ਮਤਲਬ ਕਿ ਸਾਨੂੰ ਨਿਖਰਵਾਂ ਜਿਹੜਾ ਕੀ ਹੈ ਰੂਪ ਦੇਖਣ ਨੂੰ ਮਿਲਦਾ ਹੈਗਾ। ਫਰੀਦ ਜੀ ਦਾ ਜਿਹੜਾ ਕੀ ਹੈ ਡੇਰਾ ਮਤਲਬ ਲਹਿੰਦੇ ਪੰਜਾਬ ਦੀ ਤਰਫ ਵੱਲ ਸੀਗਾ, ਮਤਲਬ ਜਿੱਥੇ ਉਹ ਰਹਿੰਦੇ ਸੀਗੇ। ਇਹਨਾਂ ਦੀ ਭਾਸ਼ਾ ਵੀ ਜਿਹੜੀ ਕਿ ਅਪਭ੍ਰੰਸ਼ ਨੂੰ ਮਿਸ਼ਰਿਤ ਰੂਪ ਦੇ ਵਿੱਚ ਕੀ ਕਰਦੀ ਹੈਗੀ, ਲੈ ਕੇ ਜਾਂਦੀ ਆ, ਪਰ ਲਹਿੰਦੀ ਪੰਜਾਬ ਦੀ ਜਿਹੜੀ ਕੀ ਹੈ ਮੁਲਤਾਨੀ ਹੈਗੀ। ਮਤਲਬ ਭਾਸ਼ਾ ਕਿਹੜੀ ਹੋ ਗਈ? ਮੁਲਤਾਨੀ ਨੂੰ ਰਿਪਰੈਜ਼ੈਂਟ ਕਰਦੇ ਨੇ। ਕੁਐਸਚਨ ਆ ਸਕਦੇ ਨੇ ਬਾਬਾ ਫਰੀਦ ਜੀ ਦੀ ਕਿਹੜੀ ਭਾਸ਼ਾ ਨਾਲ ਸੰਬੰਧਿਤ ਸੀਗੇ ਉਹਨਾਂ ਦੀ ਰਚਨਾਵਾਂ, ਤਾਂ ਮੁਲਤਾਨੀ ਨਾਲ ਹੀ ਰਿਪਰੈਜ਼ੈਂਟ ਕਰਨਾ ਤੁਸੀਂ। ਤੇ ਸਧੂਕੜੀ ਭਾਸ਼ਾ ਦੇ ਵੀ ਕੁਝ ਜਿਹੜੇ ਕੀ ਨੇ ਅੰਸ਼ ਮਿਲਦੇ ਨੇਗੇ। ਮੁਲਤਾਨੀ ਇੱਕ ਉਪਭਾਸ਼ਾ ਸੀ ਜਿੱਥੇ ਕੀ ਹੈਗਾ ਮੁਲਤਾਨ ਦੀ ਇੱਕ ਡਾਇਲੈਕਟ ਸੀ, ਜਿਵੇਂ ਆਪਣੇ ਪੰਜਾਬੀ ਦੀ ਜਿਹੜੀ ਕਿ ਮਲਵਈ ਅਲੱਗ-ਅਲੱਗ ਭਾਸ਼ਾਵਾਂ ਨੇਗੀਆਂ, ਉਵੇਂ ਜਿਹੜੀ ਕਿ ਮੁਲਤਾਨੀ ਵੀ ਉਪਭਾਸ਼ਾ ਮੰਨੀ ਜਾਂਦੀ ਸੀਗੀ। ਉਸ ਤੋਂ ਬਾਅਦ ਕੀ ਹੈਗਾ, ਜਿਹੜੇ ਬਾਬਾ ਫਰੀਦ ਜੀ ਦੇ ਸ਼ਲੋਕ ਨੇਗੇ ਤੇ ਅਰਬੀ ਫਾਰਸੀ ਦੇ ਨਾਲ ਨਾਲ ਕੀ ਨੇਗੇ, ਮਤਲਬ ਕਿ ਉਹਨਾਂ ਦੇ ਲਫ਼ਜ਼ ਵੀ ਆਏ ਨੇਗੇ, ਠੀਕ ਹੈ। ਸ਼ਲੋਕਾਂ ਦੇ ਵਿੱਚ ਅਰਬੀ ਫਾਰਸੀ ਦੇ ਜਿਹੜੇ ਕੀ ਨੇਗੇ, ਸਾਨੂੰ ਜਿਹੜਾ ਕੀ ਆ ਉਹਨਾਂ ਦਾ ਖਾਸ ਜਿਹੜਾ ਕਿ ਧਿਆਨ ਮਿਲਦਾ, ਦੇਖਣ ਦੇ ਵਿੱਚ ਮਿਲਦਾਗਾ। ਉਸ ਤੋਂ ਬਾਅਦ ਜਿਵੇਂ ਕੀ ਆ ਮਲਕ ਹੋ ਗਿਆ, ਸ਼ੈਤਾਨ ਹੋ ਗਿਆ, ਅਲਹ ਰੱਬਾ ਹੋ ਗਿਆ, ਮਲਕਤ ਮਸੂਤ ਹੋ ਗਿਆ, ਰੋਹ ਹੋ ਗਿਆ, ਇਹ ਸਾਰੇ ਰੂਪ ਜਿਹੜੇ ਕੀ ਨੇਗੇ ਸਾਨੂੰ ਕਿਹਦੇ ਮਿਲਦੇ ਨੇ? ਅਰਬੀ ਫਾਰਸੀ ਦੀ ਸ਼ਬਦਾਵਲੀ ਦੀ ਮਿਲਦੇ ਨੇਗੇ, ਠੀਕ ਹੈ। ਉਸ ਤੋਂ ਬਾਅਦ ਜੇ ਅਸੀਂ ਹੋਰ ਗੱਲ ਕਰੀਏ ਵੀ ਜਿਹੜੀ ਕੀ ਆ, ਜਿਵੇਂ ਇਸ ਤਰ੍ਹਾਂ ਲਹਿੰਦੀ ਦਾ ਮੈਂਡਾ ਤੈਂਡਾ ਸ਼ਬਦ ਹੋ ਗਿਆ, ਜਿਹੜੇ ਬਾਬਾ ਫਰੀਦ ਜੀ ਯੂਜ਼ ਕਰਦੇ ਨੇ, ਲਹਿੰਦੀ ਭਾਸ਼ਾ ਦਾ ਜ਼ਿਆਦਾ ਯੂਜ਼ ਕਰਦੇ ਨੇ, ਠੀਕ ਹੈ। ਫਰੀਦ ਜੀ ਦੀ ਭਾਸ਼ਾ ਜਿਹੜੀ ਕਿ ਮੁਲਤਾਨੀ ਤੇ ਅਪਭ੍ਰੰਸ਼ ਦੇ ਨਾਲ ਨਾਲ ਖੜੀ ਬੋਲੀ ਤੇ ਸਦੂਖੜੀ ਭਾਸ਼ਾ ਦੇ ਵੀ ਮਿਲਦੇ ਨੇ। ਮਤਲਬ ਕਿ ਜਿਹੜੀ ਸਾਧੂਆਂ ਦੇ ਮੁਖ ਦੇ ਵਿੱਚੋਂ ਨਿਕਲ ਗਈ ਜਿਹੜੀ ਖੜੀ ਬੋਲੀ ਬੋਲਦੇ ਨੇ ਜਾਂ ਫਿਰ ਸਦੂਖੜੀ ਭਾਸ਼ਾ ਬੋਲਦੇ ਨੇਗੇ, ਇਹ ਜਿਹੜੀ ਕਿ ਮੁਲਤਾਨੀ ਤੇ ਅਪਭ੍ਰੰਸ਼ ਦੇ ਨਾਲ ਨਾਲ ਬਾਬਾ ਫਰੀਦ ਜੀ ਦੀ ਭਾਸ਼ਾ ਜਿਹੜੀ ਕਿ ਰਿਪਰੈਜ਼ੈਂਟ ਹੁੰਦੀ ਹੈਗੀ। ਜਿਵੇਂ ਕਿ ਪਿਰ ਦੇਖਣ ਕੀ ਆਸ ਅਤੇ ਚੱਲਣ ਕਰ ਸਾਜ, ਮਤਲਬ ਕੀ ਆ ਇਹ ਦਿਓ ਨੈਣੋ ਮਤ ਛੂਹੋ ਪਿਰ ਦੇਖਣ ਕੀ ਆਸ, ਹਨਾ। ਤਾਂ ਇਹ ਵਾਲੀਆਂ ਜਿਹੜੀਆਂ ਕੋਟੇਸ਼ਨਾਂ ਨੇਗੀਆਂ, ਜਿਵੇਂ ਪਿਰ ਦੇਖਣ ਕੀ ਆਸ ਦੇ ਵਿੱਚ ਕੀ ਹੋ ਗਿਆ, ਸਾਨੂੰ ਅਪਭ੍ਰੰਸ਼ ਭਾਸ਼ਾ ਦਾ ਜਿਹੜਾ ਕੀ ਆ ਮਿਲਦਾ। ਹਮ ਦੋਸਾਂ ਦਾ ਕੀ ਆ ਹਾਲ ਵਿੱਚ ਹਮ ਤੇ ਬਾਰ ਪਰਾਏ ਬੈਸੋ ਨਾ ਸਾਈਂ ਮੁਝੇ ਨਾ ਦੇ ਵਿੱਚ ਮੁਝੇ ਤੇ ਖੜੀ ਬੋਲੀ ਦੇ ਪਰਿਣਾਮ ਨੇ, ਠੀਕ ਹੈ। ਇਹ ਸਾਰੇ ਅਲੱਗ-ਅਲੱਗ ਬੋਲੀਆਂ ਦੇ ਵਿੱਚ ਸਾਨੂੰ ਕੀ ਮਿਲਦੇ ਨੇਗੇ, ਇਹਨਾਂ ਦਾ ਰੂਪ ਦੇਖਣ ਨੂੰ ਮਿਲਦਾ ਹੈਗਾ, ਠੀਕ ਹੈ। ਫਰੀਦ ਜੀ ਦੀ ਬਾਣੀ ਭਾਸ਼ਾ ਜਿਹੜੀ ਕੀ ਆ ਪੱਛਮੀ ਪੰਜਾਬੀ ਮੁਲਤਾਨੀ ਲਹਿੰਦੀ ਹੈ, ਜਿਸ ਦੇ ਉੱਪਰ ਕੀ ਆ ਅਪਭ੍ਰੰਸ਼ ਤੇ ਖੜੀ ਬੋਲੀ ਸਦੂਖੜੀ ਦਾ ਕੀ ਪ੍ਰਭਾਵ ਪੈਂਦਾ ਹੈਗਾ, ਠੀਕ ਹੈ। ਮਤਲਬ ਕਿ ਬੋਲੀ ਕਿਹੜੀ ਹੋ ਗਈ? ਮੁਲਤਾਨੀ ਤੇ ਲਹਿੰਦੀ ਹੈਗੀ, ਪਰ ਜਿਹੜਾ ਕਿ ਅਪਭ੍ਰੰਸ਼ ਤੇ ਖੜੀ ਬੋਲੀ ਦਾ ਕੀ ਪੈਂਦਾ ਹੈਗਾ, ਇਹਨਾਂ ਦਾ ਉੱਪਰ ਇੰਪੈਕਟ ਪੈ ਰਿਹਾ ਹੈਗਾ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣੀ ਹੈਗੀ। ਉਸ ਤੋਂ ਬਾਅਦ ਜੇ ਬਾਬਾ ਫਰੀਦ ਜੀ 16ਵੀਂ, ਬਾਬਾ ਫਰੀਦ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਟਾਈਮ ਪੀਰੀਅਡ ਦੀ ਗੱਲ ਕਰਾਂਗੇ ਤਾਂ ਉਹਨਾਂ ਦਾ ਵੀ ਜਿਹੜਾ ਕੀ ਹੈ ਸਾਨੂੰ ਪੰਜਾਬੀ ਭਾਸ਼ਾ ਦੇ ਜਿਹੜਾ ਕੀ ਹੈਗਾ ਦੂਜੇ ਵਿਕਾਸ ਪੜਾਅ ਦੇ ਵਿੱਚ 16ਵੀਂ ਸਦੀ ਦੇ ਵਿੱਚ ਦੇਖਣ ਨੂੰ ਮਿਲਦਾ ਹੈਗਾ, ਜਿੱਥੇ ਇਸੇ ਗੁਰਮਤਿ ਕਾਵਿ ਧਾਰਾ ਦੇ ਨਾਲ ਨਾਲ ਹੋਰ ਜਿਹੜਾ ਕੀ ਹੈ ਸੁਨਹਿਰੀ ਯੁੱਗ ਆਰੰਭ ਹੁੰਦਾ ਹੈਗਾ, ਜਿਹਦੇ ਵਿੱਚ ਸਾਡੇ ਕੋਲ ਗੁਰਮਤਿ ਕਾਵਿ ਧਾਰਾ, ਕਿੱਸਾ ਕਾਵਿ ਧਾਰਾ, ਸੂਫੀ ਕਾਵਿ ਧਾਰਾ, ਵਾਰ ਸਾਹਿਤ, ਸਾਖੀ ਸਾਹਿਤ ਹੋ ਗਿਆ, ਲੋਕ ਸਾਹਿਤ ਹੋ ਗਿਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕੀ ਨੇਗੀਆਂ ਵਿਧਾਵਾਂ ਮਿਲਦੀਆਂ ਨੇਗੀਆਂ, ਇਹ ਸਾਰੀਆਂ ਉਸ ਰੂਪ ਦੇ ਵਿੱਚ ਕੀ ਕੀਤੀਆਂ ਗਈਆਂ ਸੀ? ਸ਼ਾਮਿਲ ਕੀਤੀਆਂ ਗਈਆਂ ਸੀਗੀਆਂ, ਠੀਕ ਹੈ। ਤਾਂ ਇਹਨਾਂ ਭਾਸ਼ਾਵਾਂ ਦਾ ਵੀ ਜਿਹੜਾ ਕੀ ਹੈਗਾ ਸਾਡੇ ਕੋਲ ਕਾਫੀ ਜ਼ਿਆਦਾ ਕੀ ਹੈ ਫਾਰਸੀ ਦਾ ਦਬਦਬਾ ਮਿਲਦਾ ਹੈਗਾ, ਠੀਕ ਹੈ। ਤੇ ਉਦੋਂ ਬਾਅਦ ਸਾਡੇ ਕੋਲ ਜਦੋਂ ਮਤਲਬ ਕਿ ਸੂਫੀ ਦਰਵੇਸ਼ਾਂ ਦੀ, ਬਾਬਾ ਫਰੀਦ ਜੀ ਦੀ ਗੱਲ ਕਰਾਂਗੇ, ਗੁਰੂ ਸਾਹਿਬਾਨ ਦੀ ਗੱਲ ਕਰਾਂਗੇ, ਤਾਂ ਜਿੱਥੇ ਸਾਡੇ ਕੋਲ 1604 ਦੇ ਈਸਵੀ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਕਰਾਉਂਦੇ ਨੇ, ਉੱਥੇ ਹੀ ਸਾਨੂੰ ਜਿਹੜਾ ਕੀ ਇਹ ਇੱਕ ਆਦਿ ਗ੍ਰੰਥ ਦਾ ਸੰਪਾਦਨ, ਇੱਕ ਅਮੋਲਕ ਖਜ਼ਾਨਾ ਪ੍ਰਾਪਤ ਹੁੰਦਾ, ਜਿਹਦੇ ਵਿੱਚੋਂ 6 ਗੁਰੂ ਸਾਹਿਬਾਨ, 15 ਭਗਤਾਂ, 11 ਭੱਟਾਂ ਤੇ 4 ਗੁਰੂ ਸਾਹਿਬਾਨ ਦੇ ਜਿਹੜੇ ਕੀ ਸੀਗੇ ਗੁਰੂ ਘਰ ਦੇ ਰਬਾਬੀ ਸੀਗੇ, ਉਹਨਾਂ ਦੀ ਬਾਣੀ ਨੂੰ ਸ਼ਾਮਿਲ ਕੀਤਾ, ਜਿਨ੍ਹਾਂ ਦੇ ਵਿੱਚੋਂ ਹਰ ਇੱਕ ਭਾਸ਼ਾ ਦੇ ਵਿੱਚ ਕੀ ਹੋਇਆ, ਕਲਾਸੀਕਲ ਭਾਸ਼ਾ ਦਾ ਜਿਹੜਾ ਕਿ ਸੰਸਕਰਨ ਮਿਲਦਾ, ਜਿਹਦੇ ਵਿੱਚ ਗ੍ਰੰਥ ਦੀ ਭਾਸ਼ਾ ਕੀ ਹੋ ਗਈ, ਲਹਿੰਦੀ ਹੋ ਗਈ, ਖੜੀ ਹੋ ਗਈ, ਮਤਲਬ ਅਲੱਗ-ਅਲੱਗ ਰੂਪ ਜਿਹੜੇ ਦੇਖਣ ਨੂੰ ਮਿਲਦੇ ਨੇ। ਖੜੀ ਬੋਲੀ ਹੋ ਗਿਆ, ਸਦੂਖੜੀ ਹੋ ਗਿਆ, ਮਾਝੀ ਪੰਜਾਬੀ ਹੋ ਗਿਆ, ਬਾਗੜੀ ਹੋ ਗਿਆ, ਬਾਂਗਰੂ, ਰਾਜਸਥਾਨੀ, ਸਿੰਧੀ, ਬ੍ਰਿਜੀ, ਅਵਧੀ, ਬਿਹਾਰੀ ਹੋ ਗਿਆ, ਸੰਸਕ੍ਰਿਤੀ, ਪ੍ਰਕ੍ਰਿਤ, ਅਪਭ੍ਰੰਸ਼, ਗਾਥਾ, ਫਾਰਸੀ ਤੇ ਪਹਾੜੀ ਬੋਲੀਆਂ ਦਾ ਕੀ ਮਿਲਦਾਗਾ। ਇਹਨਾਂ ਸਾਰੇ ਰੂਪਾਂ ਦੇ ਵਿੱਚ ਕੀ ਮਿਲਦਾ? ਗੁਰੂ ਗ੍ਰੰਥ ਸਾਹਿਬ ਜੀ ਦਾ ਮਿਸ਼ਰਣ ਹੈਗਾ। ਜਿੰਨੇ ਵੀ ਗੁਰੂ ਸਾਹਿਬਾਨ ਨੇ ਬਾਣੀ ਲਿਖੀ ਆ, ਭਗਤਾਂ ਦੀ ਬਾਣੀ ਹੋ ਗਈ, ਭੱਟਾਂ ਦੀ ਬਾਣੀ ਹੋ ਗਈ, ਗੁਰੂ ਘਰ ਦੇ ਜਿਹੜੇ ਕੀ ਨੇ ਰਾਗੀ ਰਬਾਬੀਆਂ ਦੀ ਬਾਣੀ ਹੋ ਗਈ, ਇਹ ਸਾਰੇ ਕੀ ਮਿਲਦੇ ਨੇ, ਇਹਨਾਂ ਦਾ ਮਿਸ਼ਰਣ ਮਿਲਦਾ ਗਾ। ਉਦੋਂ ਬਾਅਦ ਜਦੋਂ ਅਸੀਂ 17ਵੀਂ ਸਦੀ ਚ ਆਉਂਦੇ ਨੇ ਤਾਂ ਸਾਡੇ ਕੋਲ ਭਾਈ ਗੁਰਦਾਸ ਜੀ ਦੇ 39 ਵਾਰਾਂ ਸਾਨੂੰ ਪਤਾ ਹੀ ਹੈ ਵੀ ਦੇਖਣ ਨੂੰ ਮਿਲਦੇ ਨੇ। ਇਹਨਾਂ ਦੇ ਵਿੱਚ ਲਹਿੰਦੀ, ਸਿੰਧੀ, ਸੰਸਕ੍ਰਿਤੀ, ਖੜੀ ਬੋਲੀ, ਅਪਭ੍ਰੰਸ਼, ਕੇਂਦਰੀ ਪੰਜਾਬੀ, ਇਹਨਾਂ ਦੇ ਵਿੱਚ ਵੀ ਭਾਈ ਵੀਰ ਸਿੰਘ ਜੀ ਨੇ ਅਲੱਗ-ਅਲੱਗ ਜਿਹੜੀਆਂ ਵਾਰਾਂ ਵਾ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਕੀ ਕੀਤੀਆਂ ਨੇ, ਰਚੀਆਂ ਨੇਗੀਆਂ। ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ਗੁਰੂ ਸਾਹਿਬਾਨ ਤੋਂ ਇਲਾਵਾ ਸਾਡੇ ਕੋਲ ਕਿੱਸਾ ਕਾਵਿ ਦੇ ਵਿੱਚ ਦਮੋਦਰ ਆ ਜਾਂਦਾ, ਜਿਹਦੇ ਵਿੱਚ ਮੁਲਤਾਨੀ ਰੰਗ ਦੇ ਠੇਠ ਪੰਜਾਬੀ ਜਿਹੜੀ ਕਿ ਹੀਰ ਦੀ ਪਹਿਲੀ ਵਾਰ ਪ੍ਰੇਮ ਕਥਾ ਨੂੰ ਬਿਆਨ ਕਰਦੇ ਨੇ। ਪੀਲੂ ਦਾ ਮਿਰਜ਼ਾ ਸਾਹਿਬਾ ਕਿੱਸਾ ਜਿਹੜਾ ਕਿ ਮਾਝੇ ਦੀ ਪੇਂਡੂ ਬੋਲੀ ਦੇ ਵਿੱਚ ਲਿਖਿਆ ਗਿਆ। ਅਹਿਮਦ ਨੇ ਆਪਣਾ ਕਿੱਸਾ ਕੇਂਦਰੀ ਬੋਲੀ 'ਚ ਲਿਖਿਆ। ਹਾਫਿਜ਼ ਬੁਖਾਰ ਦੀ ਭਾਸ਼ਾ ਕਿਹੜੀ ਹੈ? ਪੰਜਾਬੀ ਆ, ਫਾਰਸੀ ਸ਼ਬਦਾਵਲੀ ਦੀ ਭਰਮਾਰ ਆ ਗਈ। ਜਿਵੇਂ ਕਿ ਬੰਬਲ ਖੋਹ ਸਟਿਓ ਜੇ ਪਹਿਲੂ, ਹੁਣ ਤਾਂ ਸੋਭਾ ਲੋਹੇ, ਆਖ ਦਮੋਦਰ ਅੱਗ ਹਟੇ ਜੋ ਲੋਕ ਅਸੀਸਾਂ ਲੋਹੇ। ਮਤਲਬ ਇਹ ਸਾਰੇ ਜਿਵੇਂ ਸਾਹਿਬਾ ਗਈ ਤੇਲ ਨੂੰ ਗਈ, ਪਸਾਰੀ ਦੀ ਹੱਟ, ਪਕੜ ਨਾ ਜਾਏ ਤੱਕੜੀ, ਹਾਰ ਨਾ ਜਾਣੇ ਵੱਟ, ਹਨਾ। ਮਤਲਬ ਇਹ ਸਾਰੇ ਜਿਹੜੇ ਕੀ ਨੇ ਸਾਨੂੰ ਰੂਪ ਮਿਲਦੇ ਨੇਗੇ ਅਲੱਗ-ਅਲੱਗ ਭਾਸ਼ਾ ਦੇ, ਅਲੱਗ-ਅਲੱਗ ਜਿਹੜੇ ਕੀ ਨੇ ਇਹਨਾਂ ਤੋਂ ਮਿਲਦੇ ਨੇਗੇ, ਠੀਕ ਹੈ। ਕਵੀਆਂ ਦੇ ਵਿੱਚ ਜਿਹੜੇ ਕੀ ਨੇਗੇ ਸਾਡੇ ਕੋਲ ਕਿੱਸਾ ਕਾਵਾਂ ਦੇ ਵਿੱਚ ਰੂਪ ਦੇ ਵਿੱਚ ਮਿਲਦੇ ਨੇ। ਜੇ ਅਸੀਂ ਕਿੱਸਾ ਕਾਵਿ ਤੋਂ ਬਾਅਦ ਸੂਫੀ ਦੀ ਗੱਲ ਕਰਾਂਗੇ ਤਾਂ ਜਿਵੇਂ ਸਾਡੇ ਕੋਲ ਸ਼ਾਹ ਹੁਸੈਨ ਹੋ ਗਏ, ਸੁਲਤਾਨ ਬਾਹੂ ਹੋ ਗਏ। ਸੁਲਤਾਨ ਬਾਹੂ ਤੋਂ ਬਾਅਦ ਸੀ ਹਰਫੀ ਅਲੱਗ-ਅਲੱਗ ਰੂਪ ਦੇ ਵਿੱਚ ਮਿਲਦੀਆਂ ਨੇਗੀਆਂ। ਬਾਹੂ ਦੀ ਬੋਲੀ ਜਿਹੜੀ ਕਿ ਸਾਧ ਮੁਰਾਦੀ ਝੰਗ ਦੇ ਇਲਾਕੇ ਨਾਲ ਸੰਬੰਧਿਤ ਹੈਗੀ। ਸ਼ਾਹ ਸਰਫ ਹੁਸੈਨ ਹੋ ਗਏ, ਅਲੱਗ-ਅਲੱਗ ਜਿਹੜੀ ਕਿ ਇਹਨਾਂ ਦੀ ਤਸਵੀਰ ਵੀ ਸਾਨੂੰ ਕਾਫੀ ਜ਼ਿਆਦਾ ਦੇਖਣ ਨੂੰ ਮਿਲਦੀ ਆ। ਜੇ ਅਸੀਂ ਤੀਜੇ ਪੜਾਅ ਦੇ ਵਿੱਚ ਆ ਜਾਈਏ ਤਾਂ ਤੀਜਾ ਪੜਾਅ ਜਿਹੜਾ ਕਿ 18ਵੀਂ ਸਦੀ ਦੀ ਚੜ੍ਹਤ ਨਾਲ ਜਿਹੜਾ ਕਿ ਸ਼ੁਰੂ ਹੋ ਜਾਂਦਾ, ਜਿਹਦੇ ਵਿੱਚ ਸਾਡੇ ਕੋਲ ਫਾਰਸੀ ਦੇ ਜਿਹੜਾ ਕਿ ਅਸਰ ਫਰੀਦ ਦੀ ਭਾਸ਼ਾ ਨਾਲ ਜਿਹੜਾ ਕਾਫੀ ਦੇਖਣ ਨੂੰ ਮਿਲਦਾ ਗਾ। ਇਹਦੇ ਵਿੱਚ ਵਾਰਿਸ ਸ਼ਾਹ ਦੀ 18ਵੀਂ ਸਦੀ ਦਾ ਸਿਰਮੌਰ ਕਵੀ ਆ, ਮਹਾਨ ਕਵੀ। ਹੀਰ ਆ ਜਿਹੜੀ ਕੀ ਆ ਘਰ ਘਰ ਪਹੁੰਚਦੀ ਆ। ਵਾਰਿਸ ਦੀ ਭਾਸ਼ਾ ਜਿਹੜੀ ਕੀ ਆ ਫਾਰਸੀ ਪ੍ਰਧਾਨ ਮੰਨੀ ਜਾਂਦੀ ਆ। ਅੱਗੇ ਸਾਡੇ ਕੋਲ ਜਿਹੜਾ ਪਹਿਲਾ ਕਾਵਿ ਆਉਂਦਾ, ਉਹ ਵੀ ਜਿਹੜਾ ਕੀ ਆ ਸਾਨੂੰ ਵਾਰਿਸ ਦਾ ਜਿਹੜਾ ਕੀ ਆ ਦੇਖਣ ਨੂੰ ਮਿਲਦਾ ਗਾ, ਠੀਕ ਹੈ, ਜਿਹਦੇ ਵਿੱਚ ਲਗਭਗ 20 ਸ਼ਬਦ ਜਿਹੜੇ ਕੀ ਨੇ ਅਰਬੀ ਫਾਰਸੀ ਦੇ ਨੇ। ਅਵਲ, ਹਮਦ, ਖੁਦਾ ਹੈ, ਠੀਕ ਹੈ, ਵਿਰਦ, ਇਸ਼ਕ, ਇਹ ਰੱਬ, ਸਾਰੇ ਅਸੂਲ ਕੀ ਨੇਗੇ ਸਾਡੇ ਕੋਲ ਜਿਹੜੇ ਅਰਬੀ ਫਾਰਸੀ ਦੇ ਮਿਲਦੇ ਨੇਗੇ। ਹਾਸ਼ਮ ਦੀ ਅਹਿਮਦ ਯਾਰ, ਇਹਨਾਂ ਦੇ ਵਿੱਚ ਵੀ ਅਲੱਗ-ਅਲੱਗ ਰੂਪ ਜਿਹੜੇ ਕੀ ਨੇ ਦੇਖਣ ਨੂੰ ਮਿਲਦੇ ਨੇ। ਚੌਥਾ ਵਿਕਾਸ ਜਿਹੜਾ ਆਖਰੀ ਵਿਕਾਸ ਪੜਾਅ ਹੈਗਾ, ਇਹਦੇ ਵਿੱਚ ਕੀ ਹੈ, 20ਵੀਂ ਸਦੀ ਦੇ ਆਰੰਭ ਤੋਂ ਪੰਜਾਬੀ ਭਾਸ਼ਾ ਦੀ ਜਿਹੜੀ ਪਰਿਸਥਿਤੀਆਂ ਸੀਗੀਆਂ ਉਹ ਕਾਫੀ ਜ਼ਿਆਦਾ ਤਬਦੀਲ ਹੁੰਦੀਆਂ ਗਈਆਂ। ਚਾਹੇ ਅਸੀਂ ਜਿਹੜੀ ਕੀ ਨੇਗੇ ਪੰਜਾਬੀ ਭਾਸ਼ਾ ਦਾ ਜਿਹੜਾ ਵਿਕਾਸ ਦੇ ਪੜਾਅ ਨੇਗੇ ਉਹਨਾਂ ਨੂੰ ਕਾਫੀ ਜ਼ਿਆਦਾ ਮਤਲਬ ਕਿ ਧਿਆਨ ਵਿੱਚ ਜਿਹੜਾ ਕੀ ਹੈਗਾ ਮੱਦੇਨਜ਼ਰ ਰੱਖਦੇ ਹੋਏ ਹਰ ਇੱਕ ਵਿਕਾਸ ਦੇ ਪੜਾਅ ਨੂੰ ਉਹਨਾਂ ਨੂੰ ਧਿਆਨ ਦੇ ਵਿੱਚ ਦੇਖਿਆ, ਪੜ੍ਹਿਆ, ਸਮਝਿਆ। ਅਲੱਗ-ਅਲੱਗ ਸਾਡੇ ਕੋਲ ਵਿਦਵਾਨਾਂ ਨੇ ਜਿਹੜੇ ਕੀ ਨੇਗੇ ਆ ਉਹਨਾਂ ਦੀਆਂ ਰਚਨਾਵਾਂ ਨੂੰ ਕਹਿ ਸਕਦੇ ਆ ਵੀ ਰਚਨਾਵਾਂ ਨੂੰ ਦੇਖਦੇ ਹੋਏ ਸਾਡੇ ਕੋਲ ਅਲੱਗ-ਅਲੱਗ ਭਾਸ਼ਾਵਾਂ ਦਾ ਜਿਹੜਾ ਜ਼ਿਕਰ ਹੋਇਆਗਾ, ਬੋਲੀਆਂ ਦੇ ਵਿੱਚ ਹੋਇਆਗਾ, ਤਾਂ ਉੱਥੇ ਅਸੀਂ ਇਹ ਚੀਜ਼ਾਂ ਤੋਂ ਅਣਗੌਲੇ ਨਹੀਂ ਹੋ ਸਕਦੇ ਵੀ ਜਿਹੜੇ ਕੀ ਆ ਪੰਜਾਬੀ ਦਾ ਚਾਹੇ ਅਸੀਂ ਜਿਹੜਾ ਵਿਕਾਸ ਹੈ ਜਿੱਥੇ ਵਧਣਾ ਚਾਹੀਦਾ ਸੀ ਉਹਦੀ ਜਗ੍ਹਾ ਨੂੰ ਕੀ ਲੈ ਲਿਆ, ਪੰਜਾਬੀ ਦੀ ਜਗ੍ਹਾ ਤੇ ਇੰਗਲਿਸ਼ ਨੂੰ ਲੈ ਲਿਆ। ਤਾਂ ਅੰਗਰੇਜ਼ੀ ਦੇ ਜਿਹੜੇ ਕੀ ਹੈਗੇ, ਜਿਵੇਂ ਅਸੀਂ ਕਹਿ ਸਕਦੇ ਹਾਂ ਵੀ ਜਿਹੜੀ ਅਪਭ੍ਰੰਸ਼ ਭਾਸ਼ਾ, ਜਿਹੜਾ ਅੰਗਰੇਜ਼ੀ ਸ਼ਾਸਨ ਦਾ ਦੌਰ ਸੀਗਾ, ਇਹ ਰਾਸ਼ਟਰੀ ਭਾਸ਼ਾਵਾਂ ਉਰਦੂ ਫਾਰਸੀ ਹੋਣ ਦੇ ਬਾਵਜੂਦ ਵੀ ਕੀ ਹੋ ਗਿਆ, ਪੰਜਾਬੀ ਭਾਸ਼ਾ ਤੇ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਪ੍ਰਭਾਵ ਕੀ ਹੈਗਾ ਫਾਰਸੀ ਨਾਲੋਂ ਵੱਧ ਕਿਤੇ ਦੇਖਣ ਨੂੰ ਮਿਲ ਰਿਹਾ। ਜਿੱਥੇ ਅਸੀਂ ਪੰਜਾਬੀ ਨੂੰ ਬੋਲਣ ਦੇ ਨਾਲ ਨਾਲ ਅੰਗਰੇਜ਼ੀ ਦੇ ਸ਼ਬਦਾਂ ਨੂੰ ਐਡ ਆਨ ਕਰਦੇ ਜਾ ਰਹੇ, ਉੱਥੇ ਵੀ ਜਿਹੜਾ ਕੀ ਆ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਕੀ ਹੋਇਆ ਵੀ ਜਿਹੜਾ ਕੀ ਆ ਪੜ੍ਹਿਆ ਲਿਖਿਆ ਬੰਦਾ ਵੀ ਅੰਗਰੇਜ਼ੀ ਪੜ੍ਹਨੀ, ਲਿਖਣੀ ਤੇ ਬੋਲਣੀ ਆਉਂਦੀ ਹੋਵੇ, ਪਰ ਲੋਕਾਂ ਦੀ ਜਿਹੜੀ ਬਦਲਦੀ ਮਾਨਸਿਕਤਾ, ਉਹ ਅੰਗਰੇਜ਼ੀ ਦੀ ਜ਼ਿਆਦਾ ਚੜ੍ਹਤ ਨੂੰ ਕੀ ਹੁੰਦਾ ਜਾ ਰਿਹਾ, ਉਹਨੂੰ ਜ਼ਿਆਦਾ ਮਤਲਬ ਕਿ ਉਜਾਗਰ ਕਰਦਾ ਜਾ ਰਿਹਾ, ਜਾਂ ਫਿਰ ਪੰਜਾਬੀ ਤੋਂ ਜਿਹੜੇ ਕਿ ਆਪਣੀ ਭਾਸ਼ਾ ਨੂੰ ਜ਼ਿਆਦਾ ਵਰਤੋਂ ਨਾ ਹੋਣ ਕਰਕੇ ਕੀ ਕੀਤੀ ਜਾ ਰਹੀ ਹੈਗੀ, ਇੰਗਲਿਸ਼ ਦਾ ਜਿਹੜਾ ਕਿ ਸਹਾਰਾ ਲਿਆ ਜਾ ਰਿਹਾ। ਤਾਂ ਇਹ ਸਾਡੇ ਕੋਲ ਜਿਹੜੇ ਕੀ ਨੇ 1900 ਤੋਂ ਲੈ ਕੇ 2004 ਤੱਕ ਦੇ ਜਿਹੜਾ ਕੀ ਆ ਚੌਥਾ ਵਿਕਾਸ ਪੜਾਅ ਦੇ ਵਿੱਚ ਅਸੀਂ ਮਤਲਬ ਕਿ ਉਹ ਚੀਜ਼ਾਂ ਨੂੰ ਦੇਖਿਆ ਜਿਹੜੀਆਂ ਹੁਣ ਤੱਕ ਸਾਡੇ ਕੋਲ ਮਤਲਬ ਕਿ ਜਿਹੜਾ ਕੀ ਹੈ ਸਾਡੇ ਕੋਲ ਸੂਫੀ ਕਾਵਿ ਤੋਂ ਵੀ ਪਹਿਲਾਂ ਜਿਹੜੇ ਕੀ ਨੇ ਸਾਡੇ ਕੋਲ ਗੋਰਖਨਾਥ, ਠੀਕ ਹੈ, ਜਿਹੜੀ ਅਸੀਂ ਕਹਿ ਸਕਦੇ ਹੈਗੇ ਉਸ ਪਰੰਪਰਾ ਨੂੰ ਦੇਖਿਆ ਜਿਹਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੀਆਂ ਕੀ ਨੇ ਵਿਕਾਸ, ਭਾਸ਼ਾ ਦੇ ਵਿਕਾਸ ਦੇ ਪੜਾਵਾਂ ਦੇ ਰੂਪ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਗੇ। ਤਾਂ ਬਾਕੀ ਜਿਹੜੀਆਂ ਕਿ ਕੱਲ ਕਲਾਸਿਸ ਹੋਣਗੀਆਂ, ਉਹਦੇ ਵਿੱਚ ਤੁਹਾਨੂੰ ਪੰਜਾਬੀ ਭਾਸ਼ਾ ਦੇ ਜਿਹੜਾ ਕੀ ਹੈਗਾ ਰੂਪ ਆ ਜਿਹੜਾ, ਜਾਂ ਅਸੀਂ ਕਹਿ ਸਕਦੇ ਵੀ ਬੋਲੀ ਕਿਵੇਂ ਸਾਡੇ ਕੋਲ ਜਿਹੜੀ ਕੀ ਆ ਉੱਭਰ ਕੇ ਆਈ ਹੈਗੀ, ਕਿਹੜੇ ਕਿਹੜੇ ਰੂਪਾਂ ਦੇ ਵਿੱਚ ਆਈ ਆ, ਚਿੱਤਰ ਦੇ ਰੂਪ ਦੇ ਵਿੱਚ ਆਈ ਆ ਸਾਡੇ ਕੋਲ, ਠੀਕ ਹੈ। ਤਾਂ ਉਸ ਤੋਂ ਬਾਅਦ ਕਿਵੇਂ ਮਤਲਬ ਕਿ ਦੇਖਣ ਨੂੰ ਮਿਲ ਰਹੀ ਆ ਕਿ ਕੀ ਉਹਦਾ ਵਿਕਾਸ ਹੋ ਰਿਹਾ ਜਾਂ ਨਹੀਂ ਹੋ ਰਿਹਾਗਾ। ਉਸ ਤੋਂ ਬਾਅਦ ਗੁਰਮੁਖੀ ਲਿਪੀ ਦਾ ਕਿਵੇਂ ਵਿਕਾਸ ਹੋਇਆ, ਉਹਦੇ ਨਿਕਾਸ ਹੋਇਆ, ਉਹਦੇ ਪੜਾਅ ਕੀ ਨੇਗੇ ਜਾਂ ਹਰ ਇੱਕ ਭਾਸ਼ਾਵਾਂ ਜਿਹੜੀਆਂ ਭਾਰਤੀ ਭਾਸ਼ਾਵਾਂ ਨੇਗੀਆਂ, ਉਪਭਾਸ਼ਾਵਾਂ ਨੇਗੀਆਂ, ਜਿਹਦੇ ਵਿੱਚ ਸਾਡੇ ਕੋਲ ਮਲਵਈ ਹੋ ਗਿਆ, ਮਾਝੀ ਹੋ ਗਿਆ, ਦੁਆਬੀ ਹੋ ਗਿਆ, ਪੋਠੋਹਾਰੀ ਹੋ ਗਿਆ, ਉਹਨਾਂ ਦੀ ਕੀ ਵਿਸ਼ੇਸ਼ਤਾਵਾਂ ਨੇ, ਹਰ ਵਾਰ ਪੇਪਰ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲਦਾ ਹੈਗਾ। ਤਾਂ ਤੁਸੀਂ ਇੱਕ ਵਾਰ ਨਹੀਂ ਤਾਂ ਦੋ ਵਾਰ ਜ਼ਰੂਰ ਕਲਾਸ ਨੂੰ ਦੇਖੋਗੇ ਤਾਂ ਗੱਲਾਂ ਸਮਝ ਆ ਜਾਣਗੀਆਂ। ਅਸਲ ਮਾਇਨੇ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਕਿ ਬਾਰ-ਬਾਰ ਰਿਪੀਟ ਹੁੰਦੀਆਂ ਨੇਗੀਆਂ, ਉੱਥੇ ਪੁੱਛੇ ਜਾਂਦੇ ਨੇ ਵੀ ਕਿਹੜੀ ਬੋਲੀ ਹੈ, ਕਿਹੜੀ ਭਾਸ਼ਾ ਯੂਜ਼ ਕੀਤੀ ਗਈ ਆ, ਕਿਹੜੀ ਰਚਨਾ ਕਿਹਦੇ ਵਿੱਚ ਲਿਖੀ ਗਈ ਹੈਗੀ। ਇਹੀ ਚੀਜ਼ਾਂ ਜਿਹੜੀਆਂ ਮੋਸਟ ਇੰਪੋਰਟੈਂਟ ਮੰਨੀਆਂ ਜਾਂਦੀਆਂ ਨੇ। ਤੁਸੀਂ ਜ਼ਿਆਦਾ ਫੋਕਸ ਜਿਹੜੀ ਕਿ ਉਹਨਾਂ ਉੱਪਰ ਹੀ ਦੇਣਾਗਾ ਜਿਹੜੀਆਂ ਪੇਪਰ ਦੇ ਪੁਆਇੰਟ ਆਫ View ਤੇ ਜਿਹੜੀ ਕਿ ਨੇ ਇੰਪੋਰਟੈਂਟ ਨੇਗੀਆਂ। ਉਹ ਚੀਜ਼ਾਂ ਨੂੰ ਵੀ ਨਹੀਂ ਛੱਡਣਾ ਜਿਹੜੀਆਂ ਨਹੀਂ ਪੁੱਛੀਆਂ ਜਾਂਦੀਆਂ ਨੇ, ਕਿਉਂਕਿ ਕੁਐਸਚਨ ਕਈ ਵਾਰ ਇੱਦਾਂ ਦੇ ਬਣ ਕੇ ਆਉਂਦੇ ਨੇ ਜਿਹੜੀ ਤੁਸੀਂ ਛੱਡ ਦਿੰਦੇ ਹੋਗੇ। ਇਸ ਕਰਕੇ ਬਾਕੀ ਕਲਾਸਿਸ ਨੂੰ ਆਪਾਂ ਕੰਟੀਨਿਊ ਕਰਾਂਗੇ, ਔਰ ਜਿਹੜੇ ਸਟੂਡੈਂਟਸ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੀ ਰਹੇ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.